ਇਹ ਬਾਦਲ ਪਰਿਵਾਰ ਦੀ ਹੋਂਦ ਦੀ ਲੜਾਈ ਰਾਜਨੀਤੀ ਦੇ ਵਿੱਚ, ਕਿ ਰਾਜਨੀਤੀ ਦੇ ਵਿੱਚ ਉਹਨਾਂ ਦੀ ਹੋਂਦ ਹਸਤੀ ਕੀ ਹੈ। ਇਸ ਕਰਕੇ ਉਹ ਸਾਰਾ ਜ਼ੋਰ ਲਾਉਣਗੇ, ਬਹੁਤ ਜ਼ਿਆਦਾ ਜ਼ੋਰ ਲਾਉਣਗੇ। ਮੇਰਾ ਖਿਆਲ ਵੀ ਅਕਾਲੀ ਦਲ ਨੇ ਸਾਰੇ ਪੰਜਾਬ 'ਚ ਓਨਾ ਜ਼ੋਰ ਨਹੀਂ ਲੱਗਣਾ ਜਿੰਨਾ ਬਠਿੰਡੇ ਤੇ ਲੱਗਣਾ। ਟੋਟਲ ਦਾ ਟੋਟਲ ਜਿਹੜਾ ਹੈਗਾ ਅਕਾਲੀ ਦਲ ਬਠਿੰਡੇ ਦਾ ਨਹੀਂ, ਪੰਜਾਬ ਦਾ ਬੈਠੂ ਉੱਥੇ ਆ ਕੇ। ਰਿਸ਼ਤਾ ਨੌ ਮਾਸ ਦਾ ਵੀ ਸੀ, ਰਿਸ਼ਤਾ ਪਤੀ ਪਤਨੀ ਦਾ ਵੀ ਸੀ, ਪਰ ਉਹ ਰਿਸ਼ਤੇ ਤਰ-ਤਰ ਹੋ ਕੇ ਟੁੱਟ ਗਏ। ਮੇਰਾ ਇਹਦੇ ਬਾਰੇ ਮੰਨਣਾ ਹੈ ਕਿ ਇਹ ਗੱਲ ਚੰਗੀ ਹੋ ਗਈ, ਕਿਉਂਕਿ ਪੰਜਾਬ ਨੂੰ ਇੱਕ ਮਜ਼ਬੂਤ ਅਕਾਲੀ ਦਲ ਦੀ ਲੋੜ ਹੈ ਤੇ ਮਜ਼ਬੂਤ ਅਕਾਲੀ ਦਲ ਬੀਜੇਪੀ ਨਾਲ ਮਿਲ ਕੇ ਜਾਂ ਕਾਂਗਰਸ ਨਾਲ ਮਿਲ ਕੇ ਨਹੀਂ ਬਣ ਸਕਦਾ। ਜਿਹੜੀ ਜਾਖੜ ਸਾਹਿਬ ਨੇ ਕਿਹਾ ਸੀ ਕਿ ਪੰਜਾਬ ਦੇ ਹਿੱਤ ਲਈ ਮਜ਼ਬੂਤ ਅਕਾਲੀ ਦਲ ਇੱਕ ਲੋੜ ਹੈ, ਇਹ ਉਹਨਾਂ ਨੇ ਗੱਲ ਕਹੀ ਸੀ। ਉਹ ਲੋੜ ਜੇ ਕਹਿੰਦੀ, ਜਿਹੜਾ ਬੰਦਾ ਲੋੜ ਦੀ ਗੱਲ ਕਰਦਾ ਹੈ, ਅੱਜ ਉਹ ਬੰਦਾ ਐਲਾਨ ਕਰਦਾ ਕਿ ਜੀ ਨਹੀਂ, ਅਸੀਂ ਤਾਂ ਉਹਨਾਂ ਨਾਲ ਨਹੀਂ ਕਰਦੇ। ਇਹਦਾ ਮਤਲਬ ਜਾਖੜ ਆਪਦੇ ਅੰਦਰੋਂ ਨਹੀਂ ਬੋਲਦਾ, ਜਾਖੜ ਦਿੱਲੀ ਵਾਲਿਆਂ ਦਾ ਹੁਕਮ ਸੁਣਾਉਂਦਾ। ਜੇ ਮਿਲ ਕੇ ਲੜਦੇ, ਇਹਦੇ 'ਚ ਮੇਰਾ ਖਿਆਲ ਬੀਜੇਪੀ ਨੂੰ ਥੋੜ੍ਹਾ ਜਿਹਾ ਫਾਇਦਾ ਜ਼ਿਆਦਾ ਹੋਣਾ ਸੀ, ਕਿਉਂਕਿ ਅਕਾਲੀ ਦਲ ਦੀ ਵੋਟ ਉਹਨਾਂ ਨੂੰ ਭੁਗਤ ਜਾਣੀ ਸੀ। ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕਰਤਾ ਕਿ ਅਸੀਂ ਬੀਜੇਪੀ ਦਾ ਪੰਜਾਬ 'ਚ ਡਟਵਾਂ ਵਿਰੋਧ ਕਰਾਂਗੇ, ਇਹਨਾਂ ਨੂੰ ਪਿੰਡਾਂ 'ਚ ਨਹੀਂ ਦਾਖਲ ਹੋਣ ਦੇਵਾਂਗੇ। ਇਹਨਾਂ ਹਾਲਾਤਾਂ ਦੇ ਵਿੱਚ ਇਹ ਜੱਕੋ ਤੱਕੀ ਸੀ ਵੀ ਕੀ ਕਰੀਏ। ਉਹ ਕਹਿੰਦੇ ਸਾਡੀਆਂ ਮੰਗਾਂ ਪ੍ਰਵਾਨ ਕਰੋ, ਮੰਗਾਂ ਉਹਨਾਂ ਨੇ ਉਹ ਪ੍ਰਵਾਨ ਕਰਨੀਆਂ ਨਹੀਂ ਸੀ। ਬੀਜੇਪੀ ਜਿਹੜੀ ਹੈਗੀ ਪਿੰਡਾਂ ਦੇ ਵਿੱਚੋਂ ਵੋਟ ਹਾਸਲ ਨਹੀਂ ਕਰੂਗੀ, ਇਹ ਵੋਟ ਹਾਸਲ ਕਰੂਗੀ ਸ਼ਹਿਰਾਂ ਦੇ ਵਿੱਚੋਂ। ਸ਼ਹਿਰਾਂ 'ਚੋਂ ਜਿਹੜੀ ਹਿੰਦੂ ਭਾਈਚਾਰੇ ਦੀ ਵੋਟ ਇਹ ਲਊਗੀ, ਉਹਦਾ ਨੁਕਸਾਨ ਅਕਾਲੀ ਦਲ ਨਾਲੋਂ ਜ਼ਿਆਦਾ ਕਾਂਗਰਸ ਨੂੰ ਹੋਣਾ, ਕਿਉਂਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਉਹ ਰੋਲ ਹੈ ਹਿੰਦੂ ਭਾਈਚਾਰੇ ਦੇ ਲਈ ਜਿਵੇਂ ਬਾਕੀ ਦੇਸ਼ ਦੇ ਵਿੱਚ ਬਾਕੀ ਹਿੰਦੂ ਭਾਈਚਾਰਾ ਭਾਰਤੀ ਜਨਤਾ ਪਾਰਟੀ ਨੂੰ ਦੇਖਦਾ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ Jass Grewal. ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਦੀਆਂ ਇਸ ਤੋਂ ਪਹਿਲਾਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਭਾਈ 9 ਮਾਸ ਦਾ ਰਿਸ਼ਤਾ ਫਿਰ ਤੋਂ ਇੱਕ ਹੋ ਸਕਦਾ ਹੈ, ਪਰ ਅੱਜ ਸੁਨੀਲ ਜਾਖੜ ਹੋਰਾਂ ਦਾ ਜਦੋਂ ਬਿਆਨ ਆਉਂਦਾ ਆ ਤਾਂ ਸਿਆਸਤ ਦੇ ਵਿੱਚ ਖਲਬਲੀ ਜ਼ਰੂਰ ਮਚਾ ਦਿੰਦਾ ਹੈ ਬਿਆਨ। ਸੁਨੀਲ ਜਾਖੜ ਕਹਿੰਦੇ ਨੇ ਕਿ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਦੇ ਉੱਪਰ ਅਸੀਂ ਲੜ ਰਹੇ ਹਾਂ। ਹਾਲਾਂਕਿ ਹੁਣ ਤੱਕ ਇਹੀ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਜਿਸ ਤਰ੍ਹਾਂ ਦੇ ਨਾਲ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਸੀ ਤੇ ਨਾ ਹੀ ਭਾਜਪਾ ਦੇ ਵੱਲੋਂ ਉਮੀਦਵਾਰ ਜਿਹੜੇ ਐਲਾਨੇ ਗਏ ਸੀ ਕਿ ਕਿਤੇ ਨਾ ਕਿਤੇ ਹੋ ਸਕਦਾ ਗੱਠਜੋੜ ਦੇ ਵਿੱਚ ਲੜ ਸਕਦੇ ਆ, ਪਰ ਅੱਜ ਗੱਠਜੋੜ ਤੋਂ ਇਨਕਾਰ ਸਾਫ਼ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਵੀ ਤੇ ਉਸ ਤੋਂ ਪਹਿਲਾਂ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਵੀ ਕਰ ਦਿੱਤਾ ਗਿਆ। ਕਿੰਨਾ ਕੁ ਸਹੀ ਬੈਠਣ ਵਾਲਾ ਆ ਦੋਵਾਂ ਪਾਰਟੀਆਂ ਨੂੰ ਖਾਸ ਕਰਕੇ ਇਹ ਗੱਠਜੋੜ ਦਾ ਟੁੱਟਣਾ, ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ, ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਇਸ ਤੋਂ ਪਹਿਲਾਂ ਤਾਂ ਕਿਆਸਰਾਈਆਂ ਇਹੀ ਲੱਗ ਰਹੀਆਂ ਸੀ ਕਿ ਦੋਨੇ ਫੇਰ ਸ਼ਾਇਦ ਜਿਹੜਾ 9 ਮਾਸ ਦਾ ਰਿਸ਼ਤਾ ਇੱਕ ਹੋਊਗਾ, ਪਰ ਅੱਜ 9 ਮਾਸ ਦਾ ਰਿਸ਼ਤਾ ਫਿਰ ਅੱਡੋ ਅੱਡ ਹੋਊਗਾ, ਕਹਿੰਦੇ ਗੱਠਜੋੜ ਕਰਨਾ ਨਹੀਂ ਅਸੀਂ।
ਜਾਸੀ ਰਿਸ਼ਤੇ ਕਈ ਤਰ੍ਹਾਂ ਦੇ ਸੀ, ਰਿਸ਼ਤਾ ਨੌ ਮਾਸ ਦਾ ਵੀ ਸੀ, ਰਿਸ਼ਤਾ ਪਤੀ ਪਤਨੀ ਦਾ ਵੀ ਸੀ ਜੀ, ਪਰ ਉਹ ਰਿਸ਼ਤੇ ਤਰ-ਤਰ ਹੋ ਕੇ ਟੁੱਟ ਗਏ। ਅਸਲ ਦੇ ਵਿੱਚ ਰਿਸ਼ਤਿਆਂ ਦੇ ਟੁੱਟਣ ਦਾ ਕਾਰਨ ਹੈ ਕਿ ਅਕਾਲੀ ਦਲ ਦਾ ਜਿਹੜਾ ਗੈਰ ਸਿਧਾਂਤਕ ਪੈਂਤੜਾ ਸੀ, 1920 ਚ ਜਦੋਂ ਸ਼੍ਰੋਮਣੀ ਅਕਾਲੀ ਦਲ ਬਣਿਆ, ਜਿਹੜਾ ਪੈਂਤੜਾ ਇਹਨੇ ਅਪਣਾਇਆ ਸੀ ਉਹ ਪੰਥਕ ਪੈਂਤੜਾ ਸੀ। ਲੇਕਿਨ ਆਉਂਦਿਆਂ ਆਉਂਦਿਆਂ 1996 ਦੇ ਵਿੱਚ ਉਸ ਪੰਥਕ ਪੈਂਤੜੇ ਨੂੰ ਅਲਵਿਦਾ ਕਹਿਤੀ, ਕਿਉਂਕਿ 1996 ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹ ਚੋਣਾਂ ਸ਼੍ਰੋਮਣੀ ਅਕਾਲੀ ਦਲ ਨੇ ਬਹੁਜਨ ਸਮਾਜ ਪਾਰਟੀ ਨਾਲ ਮਿਲ ਕੇ ਜਿੱਤੀਆਂ ਸੀ ਔਰ ਦੋਨਾਂ ਪਾਰਟੀਆਂ ਨੇ ਹੂੰਝਾ ਫੇਰ ਜਿੱਤ ਹਾਸਲ ਕੀਤੀ ਸੀ। ਲੇਕਿਨ ਉਸ ਵੇਲੇ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਲੋਕ ਸਭਾ ਦੇ ਵਿੱਚ ਬਹੁਮਤ ਨਹੀਂ ਸੀ ਪ੍ਰਾਪਤ ਹੋਇਆ। ਸਭ ਤੋਂ ਵੱਡੀ ਪਾਰਟੀ ਬੀਜੇਪੀ ਵਜੋਂ ਉੱਭਰ ਕੇ ਆਉਂਦੀ ਸੀ। ਕੀ ਕੀਤਾ ਜਾਵੇ? ਪ੍ਰਕਾਸ਼ ਸਿੰਘ ਬਾਦਲ ਹੋਰੀ ਜਿੱਤਣ ਤੋਂ ਬਾਅਦ, ਕਿਉਂਕਿ ਇੱਥੇ ਨਾਲ ਹੀ ਪੈਂਦਾ ਬਾਦਲ ਪਿੰਡ, ਇੱਥੇ ਬਠਿੰਡੇ ਹੀ ਆਏ ਸੀ ਤੇ ਬਠਿੰਡੇ ਆ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਗੱਲਬਾਤ ਕੀਤੀ ਤੇ ਜਾਂਦਿਆਂ ਜਾਂਦਿਆਂ ਕਹਿ ਗਏ ਸੀ ਕਿ ਅਕਾਲੀ ਦਲ ਬਿਨਾਂ ਸ਼ਰਤ ਬੀਜੇਪੀ ਨੂੰ ਹਮਾਇਤ ਦਿੰਦਾ ਹੈ। ਜਿਹੜੀ ਬੀਐਸਪੀ ਨਾਲ ਮਿਲ ਕੇ ਚੋਣਾਂ ਲੜੀਆਂ ਸੀ ਉਹਨੂੰ ਪੁੱਛਿਆ ਤੱਕ ਵੀ ਨਹੀਂ, ਔਰ ਉਹਨਾਂ ਨੇ ਜਾ ਕੇ ਉਹਨਾਂ ਨੂੰ ਸਿੱਧੀ ਹਮਾਇਤ ਦੇ ਦਿੱਤੀ ਤੇ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਬਣ ਗਏ। ਉਹ ਸਰਕਾਰ ਸੀ 13 ਦਿਨਾਂ ਦੀ। ਸਵਾਲ ਹੁਣ ਇਹ ਪੈਦਾ ਹੁੰਦਾ ਹੈ ਕਿ ਉਹਨਾਂ ਨੇ ਉਸ ਵੇਲੇ ਬਹੁਜਨ ਸਮਾਜ ਪਾਰਟੀ ਨੂੰ ਪੁੱਛਿਆ ਕਿ ਉਹਨੇ ਨਾਤਾ ਤੋੜਿਆ ਕਿਉਂ? ਇਹਦਾ ਕਾਰਨ ਵੀ ਉਹੀ ਹੈ, ਪੰਥਕ ਮੁੱਦਾ, ਕਿਉਂਕਿ ਬਹੁਜਨ ਸਮਾਜ ਪਾਰਟੀ ਨਾਲ ਜਦੋਂ ਸਮਝੌਤਾ ਹੋਇਆ, ਉਸ ਸਮਝੌਤੇ ਦੇ ਜਿਹੜੇ ਮੁੱਖ ਮਦਈ ਸੀਗੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰੀ, ਉਹ ਜਿਹੜਾ ਗਰੁੱਪ ਸੀ ਜਗਦੇਵ ਸਿੰਘ ਤਲਵੰਡੀ ਹੋਰੀ, ਸਾਰੇ ਉਹ ਬੰਦੇ ਸੀ। ਸਮਝੌਤਾ ਹੋ ਗਿਆ, ਜਿੱਤ ਪ੍ਰਾਪਤ ਹੋ ਗਈ। ਇਹਦੇ ਨਾਲ ਟੌਹੜੇ ਹੋਣੀ ਬਹੁਤ ਤਕੜੇ ਹੋ ਗਏ ਸੀ ਔਰ ਬਾਦਲ ਸਾਹਿਬ ਚਾਹੁੰਦੇ ਸੀ ਇਹਨਾਂ ਤੋਂ ਖਹਿੜਾ ਛਡਾਇਆ ਜਾਵੇ। ਬਾਦਲ ਸਾਹਿਬ ਨੇ ਇਹਨਾਂ ਨੂੰ ਅਲਵਿਦਾ ਕਹੀ ਤੇ ਜਾ ਕੇ ਉਧਰ ਗੱਲ ਕਰ ਲਈ ਤੇ 13 ਦਿਨਾਂ ਦੀ ਸਰਕਾਰ ਬਣ ਗਈ, ਲੇਕਿਨ ਉਹ ਮੁੜ ਕੇ ਬਹੁਮਤ ਹਾਸਲ ਨਹੀਂ ਕਰ ਸਕੀ। ਜਿਹੜਾ ਭਰੋਸੇ ਦਾ ਵੋਟ ਲੈਣਾ ਹੁੰਦਾ ਤੇ ਉਹ ਸਰਕਾਰ ਟੁੱਟ ਗਈ। ਫਿਰ ਇਹਨਾਂ ਨੇ ਮੋਗੇ ਦੇ ਵਿੱਚ ਇੱਕ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਇਹਨਾਂ ਨੇ ਐਲਾਨ ਕਰਤਾ ਸੀ ਕਿ ਅਕਾਲੀ ਦਲ ਪੰਜਾਬੀ ਪਾਰਟੀ ਹੈ। ਪੰਥਕ ਪਾਰਟੀ ਤੇ ਜਦੋਂ ਪੰਜਾਬੀ ਪਾਰਟੀ ਬਣਾਤਾ, ਉਦੋਂ ਇਹਦੇ ਚੋਂ ਬਹੁਤ ਕੁਝ ਨਿਕਲ ਗਿਆ। ਉਹ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਇਹ ਸਮਝਦਾ ਸੀ ਕਿ ਪੰਜਾਬ ਦੇ ਵਿੱਚ ਸ਼ਾਂਤੀ ਨੂੰ ਲੈ ਕੇ, ਪੰਜਾਬ ਦੇ ਵਿਕਾਸ ਨੂੰ ਲੈ ਕੇ ਜ਼ਰੂਰੀ ਹੈ ਕਿ ਹਿੰਦੂ ਤੇ ਸਿੱਖ ਯੂਨਿਟੀ ਹੋਣੀ ਚਾਹੀਦੀ ਹੈ। ਇਹਨਾਂ ਨੇ ਇੱਕ ਪੰਜਾਬ ਵਿਕਾਸ ਮੰਚ ਬਣਾਇਆ ਸੀ। ਉਹ ਪੰਜਾਬ ਵਿਕਾਸ ਮੰਚ ਦੇ ਜਿਹੜੇ ਸੀ ਨਾ ਪ੍ਰਧਾਨ, ਉਹ ਬਣਾਏ ਸੀ ਮਿਸਟਰ ਸੰਗਰੂਰ ਤੋਂ ਪ੍ਰਕਾਸ਼ ਚੰਦ। ਪ੍ਰਕਾਸ਼ ਚੰਦ ਜਿਹੜੇ ਆ ਉਹਨਾਂ ਨੂੰ ਬਣਾਇਆ ਸੀ। ਜਨਰਲ ਸਕੱਤਰ ਉਹਦੇ ਹੁੰਦੇ ਸੀ ਚਰੰਜੀ ਲਾਲ, ਜਿਹੜੇ ਬਾਅਦ ਦੇ ਵਿੱਚ 97 ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਚੋਣ ਲੜਾਈ ਗਈ ਸੀ। ਪਰ ਉਹ ਕਰਦਿਆਂ ਕਰਾਉਂਦੇ ਇਹ ਗੱਲ ਆ ਗਈ ਕਿ ਜਿਹੜੀ ਉਹ ਹਿੰਦੂ ਸਿੱਖ ਏਕਤਾ ਸੀ, ਫਿਰ ਉਹ ਜਦੋਂ ਬਹੁਜਨ ਸਮਾਜ ਪਾਰਟੀ ਨੂੰ ਖਹਿੜਾ ਟੁੱਟ ਗਿਆ, ਖਹਿੜਾ ਛੁੱਟ ਗਿਆ ਉਹਨਾਂ ਦਾ, ਉਹਨੂੰ ਛੁਡਾ ਕੇ ਇਹਨਾਂ ਨੇ ਫਿਰ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰ ਲਿਆ ਔਰ 1997 ਦੇ ਵਿੱਚ ਇਹਨਾਂ ਨੇ ਜਿੱਤ ਪ੍ਰਾਪਤ ਕਰ ਲਈ। ਉਹ 1997 ਵਾਲੀ ਜਿਹੜੀ ਜਿੱਤ ਸੀ ਉਹ ਚੱਲੀ 2002 ਤੱਕ। 2002 ਤੋਂ ਬਾਅਦ ਕਿਉਂਕਿ ਇਸੇ ਸਮੇਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨਾਲ ਮਤਭੇਦ ਆ ਗਏ, ਉਹਨਾਂ ਦੀ ਪਾਰਟੀ ਟੁੱਟ ਗਈ ਅਕਾਲੀ ਦਲ, ਉਹਨਾਂ ਨੇ ਇੱਕ ਨਵਾਂ ਸਰਬ ਹਿੰਦ ਅਕਾਲੀ ਦਲ ਬਣਾ ਲਿਆ। ਅਕਾਲੀ ਦਲ ਦੋ ਲੜੇ, ਇਹ ਕਾਂਗਰਸ ਇਕਮੁੱਠ ਹੋ ਕੇ ਲੜੀ, ਕੈਪਟਨ ਅਮਰਿੰਦਰ ਸਿੰਘ ਉਦੋਂ ਪ੍ਰਧਾਨ ਬਣ ਗਏ ਸੀ ਔਰ 2002 ਦੇ ਵਿੱਚ ਇੱਥੇ ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ।
ਕਾਂਗਰਸ ਸਰਕਾਰ ਬਣਨ ਤੋਂ ਬਾਅਦ ਉਹਨਾਂ ਨੇ ਕੰਮ ਕੀਤਾ। 2007 ਚ ਜਦੋਂ ਦੁਬਾਰਾ ਚੋਣ ਹੁੰਦੀ ਹੈ, ਉਸ ਚੋਣ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਡੇਰਾ ਸੱਚਾ ਸੌਦਾ ਵਾਲਿਆਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ ਸੀ 2007 'ਚ। ਔਰ ਉਹਨਾਂ ਵੋਟਾਂ ਪਾਉਣ ਦਾ ਇਹ ਹੋਇਆ ਸਿਲਾ ਕਿ 40 ਜਿਹੜੇ ਹਲਕੇ ਆ ਮਾਲਵੇ ਨਾਲ ਸੰਬੰਧਿਤ, ਇਹਦੇ 'ਚ ਹੁੰਝਾ ਫਿਰਦਾ ਸੀ। 40 ਸੀਟਾਂ ਮਾਲਵੇ ਚੋਂ ਲੈ ਗਈ ਸੀ ਕਾਂਗਰਸ ਪਾਰਟੀ। ਲੇਕਿਨ ਦੁਆਬਾ ਤੇ ਮਾਝੇ ਦੇ ਵਿੱਚੋਂ ਇੰਨੀ ਕੁ ਇਹਨਾਂ ਨੂੰ ਮੈਜੋਰਿਟੀ ਮਿਲ ਗਈ ਅਕਾਲੀ ਦਲ ਨੂੰ ਕਿ ਸਰਕਾਰ ਇਹ ਬਣਾ ਗਈ। ਲਾਸਟ ਮੂਮੈਂਟ ਤੱਕ ਇਉਂ ਲੱਗਦਾ ਸੀ ਕਿ ਸਰਕਾਰ ਜਿਹੜੀ ਹੈ ਦੁਬਾਰਾ ਰਿਪੀਟ ਹੋਊਗੀ ਅਕਾਲੀ ਦਲ ਦੀ, ਪਰ ਹੋਇਆ ਇਹ ਕਿ ਕਾਂਗਰਸ ਦੀ, ਪਰ ਹੋਇਆ ਕਿ ਅਕਾਲੀ ਦਲ ਦੀ ਸਰਕਾਰ ਬਣ ਗਈ। ਖੈਰ, ਇਹ ਹੋਇਆ ਨਿਪਟਿਆ। ਉਹ ਤੋਂ ਬਾਅਦ ਕੀ ਹੁੰਦਾ ਹੈ? ਉਹ ਤੋਂ ਬਾਅਦ ਫਿਰ ਇਹਨਾਂ ਨੇ ਪੈਂਤੜਾ ਜਿਹੜਾ ਬਹੁਤ ਟੇਢਾ ਲੈ ਲਿਆ ਕਿ ਇਹ ਜਿਹੜੀ ਹੈਗੀ ਹੈ ਜਿੱਤ ਪੱਕੀ ਕੀਤੀ ਜਾਵੇ। ਡੇਰਾ ਸੱਚਾ ਸੌਦਾ ਵਾਲਿਆਂ ਨੂੰ ਪ੍ਰਭਾਵਿਤ ਕੀਤਾ, ਪਰਚੇ ਵੀ ਦਰਜ ਕੀਤੇ, ਡਰਾਇਆ ਧਮਕਾਇਆ ਵੀ। ਅਲਟੀਮੇਟਲੀ ਉਹਨਾਂ ਨਾਲ ਸਮਝੌਤਾ ਹੋ ਗਿਆ। ਸਮਝੌਤਾ ਹੁੰਦਾ ਤੇ ਉਸ ਸਮਝੌਤੇ ਦੇ ਵਿੱਚ ਵੀ ਪੈਰ ਕੁਹਾੜਾ ਮਾਰ ਲਿਆ, ਕਿਉਂਕਿ 2007 ਦੇ ਵਿੱਚ ਡੇਰਾ ਸੱਚਾ ਸੌਦਾ ਵਾਲਾ ਜਿਹੜਾ ਮੁਖੀ ਹੈ ਰਾਮ ਰਹੀਮ, ਇਹਨੇ ਆਪਣਾ ਸਲਾਬਤਪੁਰੇ ਵਾਲੇ ਡੇਰੇ ਦੇ ਵਿੱਚ ਇੱਕ ਫੰਕਸ਼ਨ ਕੀਤਾ ਸੀ। ਉੱਥੇ ਉਹਨੇ ਉਸੇ ਤਰ੍ਹਾਂ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਸੀ, ਅੰਮ੍ਰਿਤਪਾਨ ਕਰਵਾਇਆ ਸੀ, ਉਹਨੇ ਕੀ ਕੀਤਾ, ਇੱਕ ਕੜਾਹੇ ਦੇ ਵਿੱਚ ਪਾ ਲਿਆ ਰੂਹ ਅਫਜ਼ਾ, ਵਿੱਚ ਕੁਝ ਹੋਰ ਪਾ ਲਿਆ ਤੇ ਸੱਤ ਕੁ ਬੰਦੇ ਲੈ ਆਂਦੇ ਆਪਦੇ ਆਪਣੇ ਪੰਜ ਪਿਆਰੇ ਸੀ ਗੁਰੂ ਸਾਹਿਬ ਨੇ ਸਾਜੇ। ਉਹਨੇ ਸੱਤ ਜਣਿਆਂ ਨੂੰ ਉਹ ਛਕਾ ਕੇ ਆਪਣਾ ਰੂਹ ਅਫਜ਼ਾ, ਹਾਂ, ਉਹਨੂੰ ਇਹ ਕਹਿਤਾ ਕਿ ਇਹ ਇਨਸਾਨ ਬਣ ਗਏ। ਉਦੋਂ ਫਿਰ ਦੋ ਅਖਬਾਰਾਂ ਦੇ ਵਿੱਚ ਜਿਹੜੇ ਆ ਵੱਡੇ ਇਸ਼ਤਿਹਾਰ ਲੱਗੇ ਸੀ ਫਰੰਟ ਪੇਜ ਤੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਬਾਦਲਾਂ ਦੇ ਬਹੁਤ ਨੇੜੇ ਆ ਅਖਬਾਰ ਪੰਜਾਬੀ ਦਾ, ਜਿਹਨੂੰ ਪੰਥਕ ਅਖਬਾਰ ਕਹਿ ਦਿੰਦੇ ਆ, ਅਜੀਤ, ਤੇ ਦੂਜਾ ਸੀ ਅੰਗਰੇਜ਼ੀ ਦਾ ਹਿੰਦੁਸਤਾਨ ਟਾਈਮਸ। ਇਹਦਾ ਫਿਰ ਜਦੋਂ ਵਿਰੋਧ ਹੋਇਆ, ਵੱਡਾ ਵਿਰੋਧ ਹੋਇਆ ਸਿੱਖਾਂ 'ਚ, ਇੱਥੇ ਬਠਿੰਡੇ ਦੇ ਵਿੱਚ ਹੀ ਜਦੋਂ ਸਿੱਖ ਪ੍ਰੋਟੈਸਟ ਕਰਦੇ ਸੀ, ਟਕਰਾਅ ਹੋ ਗਿਆ। ਟਕਰਾਅ ਹੋਣ ਤੋਂ ਬਾਅਦ ਕਾਫੀ ਲੋਕ ਜ਼ਖਮੀ ਹੋ ਗਏ, ਸਾੜ ਫੂਕ ਵੀ ਹੋ ਗਈ ਸੀ। ਫਿਰ ਡੇਰਾ ਸੱਚਾ ਸੌਦਾ ਵਾਲੇ ਦੇ ਖਿਲਾਫ ਇੱਕ FIR ਦਰਜ ਹੁੰਦੀ ਹੈ। ਉਹ FIR ਜਿਹੜੀ ਹੈਗੀ ਹੈ, ਉਸ FIR ਦੇ ਜ਼ਰੀਏ ਉੱਤੇ 295 ਜਿਹੜੀ ਹੈ ਉਹ ਲੱਗੀ। ਤਾਂ ਨਾਲ ਦੀ ਨਾਲ ਹੀ ਫਿਰ ਇੱਕ ਦਮਦਮਾ ਸਾਹਿਬ ਦੇ ਵਿੱਚ ਪੰਥਕ ਕਨਵੈਨਸ਼ਨ ਹੁੰਦੀ ਹੈ, ਜਿਹਦੇ ਵਿੱਚ ਸਿੰਘ ਸਾਹਿਬਾਨ ਵੀ ਆਏ ਸੀ ਤੇ ਡੇਰਾ ਮੁਖੀ ਨੂੰ ਖਾਰਜ ਕਰਤਾ ਸੀ ਪੰਥ ਚੋਂ। ਇੰਟਰਸਟਿੰਗ ਗੱਲ ਉਹਦੇ ਵਿੱਚ ਇਹ ਹੈ ਕਿ ਜਦੋਂ ਉਹ ਕੇਸ ਕੋਰਟ ਦੇ ਵਿੱਚ ਗਿਆ, ਡੇਰਾ ਮੁਖੀ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਕਿ ਇਹ ਜਿਹੜੇ FIR ਆ ਰੱਦ ਕਰ ਦਿੱਤੀ ਜਾਵੇ, ਕਿਉਂਕਿ ਮੇਰੇ ਖਿਲਾਫ ਕੋਈ ਸਬੂਤ ਨਹੀਂ। ਉਸ ਵੇਲੇ ਦੇ ਬਠਿੰਡਾ ਦੇ SSP, ਜਿਹੜੇ ਅੱਜ ਕੱਲ੍ਹ ADGP ਹੈ ਪੰਜਾਬ ਪੁਲਿਸ ਦੇ, ਮਿਸਟਰ ਨੌਨਿਹਾਲ ਸਿੰਘ, ਇਹਨਾਂ ਨੇ ਇੱਕ ਹਲਫੀਆ ਬਿਆਨ ਦਿੱਤਾ ਸੀ ਕਿ ਸਾਡੇ ਕੋਲੇ ਪੂਰੇ ਸਬੂਤ ਆ, ਫਾਈਲ ਦੇ ਉੱਤੇ ਪੂਰੀ ਐਵੀਡੈਂਸ ਹੈ, ਇਸ ਲਈ ਇਹ FIR ਰੱਦ ਨਾ ਕੀਤੀ ਜਾਵੇ। ਤੇ ਰੱਦ ਨਹੀਂ ਸੀ ਹੋਈ। ਲੇਕਿਨ ਜਦੋਂ 2012 ਦੀ ਇਲੈਕਸ਼ਨ ਆਈ, 2012 ਦੀ ਇਲੈਕਸ਼ਨ ਵੇ ਤੋਂ 2-3 ਦਿਨ ਪਹਿਲਾਂ ਇਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ, ਇੱਕ ਸਬ ਇੰਸਪੈਕਟਰ ਨੇ, ਇੰਸਪੈਕਟਰ ਨੇ, SHO ਕੋਤਵਾਲੀ ਨੇ, ਕਿ ਜੀ ਡੇਰਾ ਮੁਖੀ ਦੇ ਖਿਲਾਫ ਸਾਡੇ ਕੋਲੇ ਕੋਈ ਸਬੂਤ ਨਹੀਂ ਤੇ ਇਹ ਕੇਸ ਰੱਦ ਕਰ ਦਿਓ।
ਐਸਐਸਪੀ ਕਹਿ ਰਿਹਾ ਸਾਡੇ ਕੋਲੇ ਸਬੂਤ ਹੈਗੇ ਆ, ਥਾਣੇਦਾਰ ਕਹਿੰਦਾ ਸਾਡੇ ਕੋਲੇ ਸਬੂਤ ਹੈ ਨਹੀਂ। ਇਹਦੇ ਵਿੱਚ ਦਖਲਅੰਦਾਜ਼ੀ ਜੇ ਨਹੀਂ ਹੈ ਸਿਆਸੀ ਤਾਂ ਹੋਰ ਕੀ ਹੈ? ਇੱਕ ਸਿਆਸੀ ਦਖਲਅੰਦਾਜ਼ੀ ਸੀ। ਨਤੀਜਾ ਗਰੇਵਾਲ ਸਾਹਿਬ ਉਹਦਾ ਇਹ ਹੋਇਆ ਕਿ ਜਿਹੜੀ ਰਹਿੰਦ ਖੂੰਹਦ ਸੀ ਅਕਾਲੀ ਦਲ ਦੀ, ਉਹਨੂੰ ਵੀ ਬਹੁਤ ਵੱਡੀ ਸੱਟ ਲੱਗੀ। ਔਰ ਉਹ ਤੋਂ ਬਾਅਦ ਫਿਰ ਆਪਾਂ ਦੇਖੀਏ, ਭਾਵੇਂ ਸਰਕਾਰ ਚੱਲਦੀ ਰਹੀ, ਲੇਕਿਨ 2017 ਨੂੰ ਆਉਂਦਿਆਂ ਆਉਂਦਿਆਂ ਨੂੰ ਕੀ ਕੁਛ ਹੋ ਗਿਆ ਸੀ ਔਰ ਅਕਾਲੀ ਦਲ ਦੀ ਹਾਲਤ ਕਿੱਥੇ ਰਹਿ ਗਈ ਸੀ। ਫਿਰ ਆ ਗਈ ਤੁਹਾਡੀ 2019 ਦੀ ਪਾਰਲੀਮੈਂਟ ਦੀ ਇਲੈਕਸ਼ਨ। ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਦੋ ਰਹਿ ਗਏ, ਮੀਆਂ ਬੀਵੀ ਉੱਡ ਗਏ। ਫਿਰ ਆ ਗਈ ਤੁਹਾਡੀ 2022 ਦੀ ਇਲੈਕਸ਼ਨ। 2022 ਦੀ ਇਲੈਕਸ਼ਨ ਦੇ ਵਿੱਚ ਆ ਕੇ ਅਕਾਲੀ ਦਲ ਦੀ ਹਾਲਤ ਬਹੁਤ ਮਾੜੀ ਹੋ ਗਈ। ਸੀਟਾਂ ਉਹਨਾਂ ਕੋਲ 2.5 ਰਹਿ ਗਈਆਂ, ਕਿਉਂਕਿ ਉਹ ਜਿਹੜਾ ਮਿਸਟਰ ਸੁੱਖੀ ਹੈ, ਉਹ ਤਾਂ ਮੰਗਮਾ ਲਿਆ ਸੀ ਬੀਐਸਪੀ ਵਾਲਿਆਂ ਤੋਂ। ਸੀਟਾਂ ਤਾਂ ਦੋ ਹੀ ਹੈ ਨਾ, ਜਿਹੜਾ ਅਧਾਰਾ ਬੰਦਾ ਉਹਨੂੰ ਤਾਂ ਆਪਾਂ ਫਿਰ 2.5 ਕਵਾਂਗੇ, 2.5 ਸੀਟਾਂ ਸੀ। ਹੁਣ 2.5 ਸੀਟਾਂ ਤੋਂ ਬਾਅਦ ਅੱਗੇ ਕਿਵੇਂ ਵਧਿਆ ਜਾਵੇ, ਇਹ ਇੱਕ ਵੱਡਾ ਸਵਾਲ ਸੀ। ਇਹਦੇ ਬਾਰੇ ਅਕਾਲੀ ਦਲ ਨੂੰ ਮੁੜ ਇਕੱਠਿਆਂ ਕਰਨ ਦੀ ਕੋਸ਼ਿਸ਼ ਕੀਤੀ ਗਈ। ਢੀਂਡਸਾ ਸਾਹਿਬ ਵਗੈਰਾ ਵਾਪਸ ਆ ਗਏ, ਬੀਬੀ ਜਗੀਰ ਕੌਰ ਵੀ ਵਾਪਸ ਆ ਗਈ। ਹੁਣ ਪਿਛਲੇ ਦਿਨਾਂ ਦੇ ਵਿੱਚ ਕੋਰ ਕਮੇਟੀ ਦੀ ਇੱਕ ਮੀਟਿੰਗ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਬੜੀ ਵਿਸਥਾਰ ਦੇ ਨਾਲ ਬਹਿਸ ਮੁਬਾਹਸਾ ਹੋਇਆ। ਉਹ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਘਰ ਵੀ ਇੱਕ ਮੀਟਿੰਗ ਹੋਈ ਸੀ। ਉਹ ਪੁਰਾਣੇ ਲੀਡਰ ਜਿਹੜੇ ਹੈਗੇ ਆ, ਉਹ ਕਹਿੰਦੇ ਸੀ ਕਿ ਜੇ ਆਪਣੇ ਵਜੂਦ ਨੂੰ ਬਚਾਉਣਾ ਹੈ ਤਾਂ ਸਾਨੂੰ ਚਾਹੀਦਾ ਕਿ ਅਸੀਂ ਮੁੜ ਕੇ ਪੰਥਕ ਈਡੀਅਮ ਜਿਹੜਾ ਉਹ ਹਾਸਲ ਕਰੀਏ। ਹੁਣ ਪੰਥਕ ਈਡੀਅਮ ਕੌਣ ਕਰੂ? ਪੰਥਕ ਈਡੀਅਮ ਵਾਲੇ ਬੰਦੇ ਕਿੰਨੇ ਕੁ ਇਹਨਾਂ ਦੇ ਕੋਲ? ਇਹਨਾਂ ਨੇ ਕਿਹਾ ਵੀ ਚਲੋ ਆਪਾਂ ਨੂੰ ਘੱਟੋ ਘੱਟ ਸਮਝੌਤਾ ਨਹੀਂ ਕਰਨਾ ਚਾਹੀਦਾ, ਜੇ ਗੱਠਜੋੜ ਕਰਨਾ ਹੈ ਤਾਂ ਫਿਰ ਕੋਈ ਮੰਗਾਂ ਤਾਂ ਮਨਵਾਓ। 2019 ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਦੇ ਪ੍ਰਕਾਸ਼ ਪੁਰਬ ਵੇਲੇ ਇਹਨਾਂ ਨੇ ਇੱਕ ਚਿੱਠੀ ਕੱਢਤੀ ਸੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਰਹੇ ਹਾਂ ਔਰ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਜਿਹੜੀ ਆ ਉਮਰ ਕੈਦ ਦੇ ਵਿੱਚ ਤਬਦੀਲ ਕਰ ਰਹੇ ਹਾਂ। ਬਾਅਦ ਦੇ ਵਿੱਚ ਜਿਹੜੀਆਂ ਏਜੰਸੀਆਂ ਨੇ ਰਿਪੋਰਟਾਂ ਉਲਟ ਦਿੱਤੀਆਂ ਕਿ ਪੰਜਾਬ ਦੇ ਵਿੱਚ ਤਾਂ ਕੁਝ ਸੀਟਾਂ ਹਾਸਲ ਕਰ ਲਓਗੇ ਤੇ ਬਾਕੀ ਭਾਰਤ 'ਚ ਮਾਂਜੇ ਜਾਓਗੇ, ਤੇ ਇਹਨਾਂ ਨੇ ਉਹ ਐਲਾਨ ਕਰਕੇ ਉਸ ਐਲਾਨ ਦੇ ਉੱਤੇ ਅਮਲ ਨਹੀਂ ਕੀਤਾ। ਹੁਣ ਉਹ ਇੱਕ ਤਾਂ ਉਹ ਅੜਿੱਕਾ ਬਹੁਤ ਵੱਡਾ, ਉਸੇ ਅੜਿੱਕੇ ਨੂੰ ਲੈ ਕੇ ਹੁਣ ਅਗਾਂਹ ਤੁਰਨ ਦੀ ਗੱਲ ਸੀ। ਦੂਜਾ ਆ ਗਿਆ ਕਿਸਾਨਾਂ ਦਾ ਵਿਰੋਧ, ਕਿਉਂਕਿ ਜੇ 2020 ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇਣਾ ਪਿਆ, ਉਦੋਂ ਅਸਤੀਫਾ ਦੇਣਾ ਪਿਆ ਜਦੋਂ ਕਿਸਾਨ ਅੰਦੋਲਨ ਨੇ ਉਹਨਾਂ ਦਾ ਬਾਹਰ ਨਿਕਲਣਾ ਮੁਸ਼ਕਲ ਕਰਤਾ ਸੀ।
ਬਾਦਲ ਪਿੰਡ ਬੈਠੇ।
ਬਾਦਲ ਪਿੰਡ ਬੈਠੇ ਸੀ, ਐਨ ਜਮਾਂ ਬਾਦਲਾਂ ਦੇ ਘਰ ਤੱਕ ਪਹੁੰਚ ਗਏ।
ਹਾਂ, ਬਿਲਕੁਲ।
ਉਸੇ ਕਰਕੇ ਫਿਰ ਉਹਨਾਂ ਨੇ ਉਹ ਅਸਤੀਫਾ ਦਿੱਤਾ। ਤੇ ਹੁਣ ਇਹ ਹੈ ਕਿ ਉਹ ਮਾਮਲਾ ਤਾਂ ਉੱਥੇ ਹੀ ਖੜਾ ਹੈ।
ਬਿਲਕੁਲ।
ਉੱਥੇ ਖੜਾ ਤੇ ਉੱਥੇ ਖੜ ਕੇ ਅੰਦੋਲਨ ਫੇਰ ਚੱਲ ਪਿਆ। ਅੰਦੋਲਨ ਦੋਨਾਂ ਰੂਪਾਂ 'ਚ ਚੱਲ ਪਿਆ, ਕੁਝ ਤਾਂ ਬਾਰਡਰਾਂ ਤੇ ਬੈਠੇ ਹੈ। ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕਰਤਾ ਕਿ ਅਸੀਂ ਬੀਜੇਪੀ ਦਾ ਪੰਜਾਬ 'ਚ ਡਟਵਾਂ ਵਿਰੋਧ ਕਰਾਂਗੇ, ਇਹਨਾਂ ਨੂੰ ਪਿੰਡਾਂ 'ਚ ਨਹੀਂ ਦਾਖਲ ਹੋਣ ਦੇਵਾਂਗੇ। ਆ ਹੁਣ 2 ਦਿਨ ਪਹਿਲਾਂ ਇੱਥੇ ਆਪਣੇ ਬਠਿੰਡੇ ਇੱਕ ਰੱਖੀ ਸੀ ਮੀਟਿੰਗ, ਜਿਹਨੂੰ ਐਡਰੈਸ ਕਰਨਾ ਸੀ ਜਾਖੜ ਸਾਹਿਬ ਨੇ, ਤੇ ਜਦੋਂ ਪਤਾ ਲੱਗਿਆ ਵੀ ਆਪਣੇ ਕਿਸਾਨ ਲੀਡਰ ਜਿਹੜੇ ਹੈਗੇ ਜਾਂ ਵਰਕਰ ਉਹਨਾਂ ਦੇ ਝੰਡੀਆਂ ਲੈ ਕੇ ਆ ਗਏ ਹੈ, ਉਹਨਾਂ ਨੂੰ ਆਪਣਾ ਦੌਰਾ ਕੈਂਸਲ ਕਰਨਾ ਪੈ ਗਿਆ। ਇਹਨਾਂ ਹਾਲਾਤਾਂ ਦੇ ਵਿੱਚ ਇਹ ਜੱਕੋ ਤੱਕੀ ਸੀ ਵੀ ਕੀ ਕਰੀਏ। ਉਹ ਕਹਿੰਦੇ ਸਾਡੀਆਂ ਮੰਗਾਂ ਪ੍ਰਵਾਨ ਕਰੋ। ਮੰਗਾਂ ਉਹਨਾਂ ਨੇ ਉਹ ਪ੍ਰਵਾਨ ਕਰਨੀਆਂ ਨਹੀਂ ਸੀ, ਕਿਉਂਕਿ ਪੰਜਾਬ ਇੱਕ ਅਜਿਹਾ ਮੁੱਦਾ ਹੈ, ਪੰਜਾਬ ਦੇ ਮੁੱਦੇ ਤੇ ਉਹ ਦੇਸ਼ ਭਰ ਦੇ ਵਿੱਚ ਲੋਕਾਂ ਨੂੰ ਪੋਲਰਾਈਜ਼ ਕਰਕੇ ਆਪਣੇ ਹੱਕ ਵਿੱਚ ਇੱਕ ਵੇਵ ਬਣਾਉਣਾ ਚਾਹੁੰਦੇ, ਜਿਹੜੀ ਕਿ ਬਣ ਨਹੀਂ ਰਹੀ। ਉਹਨਾਂ ਦਾ ਸਾਰਾ ਦਾਰੋਮਦਾਰ ਇਸ ਗੱਲ ਤੇ ਲੱਗਿਆ ਕਿ ਪੰਜਾਬ ਦੀਆਂ 13 ਨੂੰ ਛੱਡੋ, ਆਪਾਂ ਉਧਰ ਕਰੀਏ। ਇਹਨਾਂ ਨੇ ਉਹਨਾਂ ਦੇ ਸਾਹਮਣੇ ਸ਼ਰਤਾਂ ਰੱਖਤੀਆਂ, ਸ਼ਰਤਾਂ ਤੋਂ ਅਗਾਂਹ ਤੁਰੇ।
ਨਾ ਉਹਨਾਂ ਨੇ ਪ੍ਰਵਾਨ ਕੀਤੀ। ਉਹਨਾਂ ਨੇ ਦੇਖਿਆ ਵੀ ਹੁਣ ਬਿਹਤਰ ਇਹ ਹੈ ਕਿ ਅਕਾਲੀ ਦਲ ਵਾਲੇ ਕਹਿੰਦੇ ਨੇ ਜੀ ਅਸੀਂ ਤੁਹਾਡੇ ਨਾਲ ਮਿਲ ਕੇ ਚੋਣਾਂ ਨਹੀਂ ਲੜਦੇ। ਇਹਨਾਂ ਨੇ ਸ਼ਰਤਾਂ ਰੱਖਤੀਆਂ, ਚੋਣਾਂ ਕਹਿ ਰੈਜੂਲੇਸ਼ਨ ਪਾਤਾ ਕਿ ਜਿੰਨੀ ਦੇਰ ਸ਼ਰਤਾਂ ਨਹੀਂ ਮੰਨੀਆਂ ਜਾਂਦੀਆਂ ਗੱਠਜੋੜ ਨਹੀਂ ਕਰਾਂਗੇ, ਲੇਕਿਨ ਉਹਦਾ ਜਿਵੇਂ ਐਲਾਨ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ। ਇਹਦੇ 'ਚ ਬੀਜੇਪੀ ਝੰਡੀ ਰਹਿ ਗਈ। ਅੱਜ ਬੀਜੇਪੀ ਨੇ ਐਲਾਨ ਕਰਤਾ ਕਿ ਜੀ ਅਸੀਂ ਤਾਂ ਇਹਨਾਂ ਨਾਲ ਮਿਲ ਕੇ ਨਹੀਂ ਲੜਾਂਗੇ। ਹੁਣ ਤੁਸੀਂ ਦੇਖੋ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਦਾ ਕੀ ਰਹੂਗਾ ਫੈਸਲਾ। ਵੈਸੇ ਮੇਰਾ ਇਹਦੇ ਬਾਰੇ ਮੰਨਣਾ ਹੈ ਕਿ ਇਹ ਗੱਲ ਚੰਗੀ ਹੋ ਗਈ, ਕਿਉਂਕਿ ਪੰਜਾਬ ਨੂੰ ਇੱਕ ਮਜ਼ਬੂਤ ਅਕਾਲੀ ਦਲ ਦੀ ਲੋੜ ਹੈ ਤੇ ਮਜ਼ਬੂਤ ਅਕਾਲੀ ਦਲ ਬੀਜੇਪੀ ਨਾਲ ਮਿਲ ਕੇ ਜਾਂ ਕਾਂਗਰਸ ਨਾਲ ਮਿਲ ਕੇ ਨਹੀਂ ਬਣ ਸਕਦਾ। ਮਜ਼ਬੂਤ ਅਕਾਲੀ ਦਲ ਜਿਹੜੇ ਪੰਥਕ ਮੁੱਦੇ ਤੇ ਕਿਸਾਨੀ ਦੇ ਮੁੱਦੇ ਲੈ ਕੇ ਜੇ ਇਹਨਾਂ ਤੇ ਸੰਘਰਸ਼ ਕੀਤਾ ਜਾਵੇ ਤਾਂ ਹੀ ਬਣੂਗਾ। ਹੁਣ ਕਿਉਂਕਿ ਕੋਈ ਇਹਨਾਂ ਨਾਲ ਸਮਝੌਤਾ ਨਹੀਂ ਕਰ ਰਿਹਾ, ਗੱਠਜੋੜ ਕੋਈ ਹੋ ਨਹੀਂ ਰਿਹਾ, ਇਹਨਾਂ ਦੀ ਮਜਬੂਰੀ ਬਣ ਜਾਣੀ ਹੈ ਵੀ ਕਿ ਲੜਾਈ ਲੜੀ ਜਾਵੇ। ਜੇ ਲੜਾਈ ਲੜਨਗੇ ਉਹਦੇ ਵਿੱਚੋਂ ਫਿਰ ਪੰਜਾਬੀਅਤ ਦੀ ਜਿਹੜੀ ਹੈਗੀ ਆ ਸਮੈਲ ਆਊਗੀ, ਖੁਸ਼ਬੂ ਆਊਗੀ, ਔਰ ਉਹ ਖੁਸ਼ਬੂ ਜਿਹੜੀ ਆ ਅਕਾਲੀ ਦਲ ਨੂੰ ਤਕੜਾ ਕਰ ਸਕਦੀ ਹੈ। ਕਿਉਂਕਿ ਗਰੇਵਾਲ ਸਾਹਿਬ, ਮੇਰਾ ਇਹ ਮੰਨਣਾ ਹੈ ਪੰਜਾਬ ਦੇ ਜਿਹੜੇ ਬਾਕੀ ਸੂਬੇ ਹੈ, ਆਪਣੇ ਬਹੁਤ ਸਾਰੇ ਸੂਬੇ ਹੈ, ਉਹਨਾਂ ਦੇ ਵਿੱਚ ਪੰਜਾਬ ਦੀ ਇੱਕ ਵੱਖਰੀ ਪਛਾਣ ਹੈ। ਕਾਰਨ ਇਹਦਾ ਇਹ ਹੈ ਕਿ ਪੰਜਾਬ ਜਿਹੜਾ ਹਮੇਸ਼ਾ ਹੀ ਜੰਗਾਂ ਯੁੱਧਾਂ ਦਾ ਅਖਾੜਾ ਰਿਹਾ, ਇੱਥੋਂ ਦੇ ਲੋਕਾਂ ਦਾ ਸੁਭਾਅ ਵੱਖਰਾ ਹੈ, ਇਹ ਕਦੇ ਵੀ ਦਿੱਲੀ ਦੀ ਈਨ ਨਹੀਂ ਮੰਨਦੇ। ਹੁਣ ਮੈਂ ਦੱਸਣਾ ਚਾਹੂੰਗਾ ਤੁਹਾਨੂੰ ਕਿ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋ ਗਿਆ, ਭਾਵੇਂ ਮੁੱਖ ਮੰਤਰੀ ਵੀ ਗਈ ਹੈ, ਉਹਨਾਂ ਦੀ ਟੀਮ ਵੀ ਗਈ ਹੈ, ਪਰ ਪੰਜਾਬ ਦੇ ਲੋਕਾਂ ਦੀ ਸਿਹਤ ਤੇ ਕੀ ਅਸਰ ਹੈ? ਪੰਜਾਬ ਦੇ ਵਿੱਚ ਕੁੱਤੀ ਨਹੀਂ ਚੁੱਕੀ। ਦਿੱਲੀ 'ਚ ਪ੍ਰੋਟੈਸਟ ਹੋ ਰਹੇ ਸੀ, ਇੱਥੇ ਕਿਹੜੇ ਐਮਐਲਏ ਨੇ ਮੁਜ਼ਾਹਰਾ ਕੀਤਾ ਤੇ ਕਿੰਨੇ ਕੁ ਲੋਕ ਗਏ ਉਹਨਾਂ ਦੇ ਨਾਲ? ਕਿਉਂ ਨਹੀਂ ਗਏ? ਕਿਉਂਕਿ ਉਹ ਦਿੱਲੀ ਦੀ ਜਿਹੜੀ ਹੈਗੀ ਆ ਗੁਲਾਮੀ ਪ੍ਰਵਾਨ ਕਰਨ ਨੂੰ ਤਿਆਰ ਨਹੀਂ। ਇਹਨਾਂ ਨੇ ਨਾ ਕਾਂਗਰਸ ਦੀ ਗੁਲਾਮੀ ਪ੍ਰਵਾਨ ਕੀਤੀ ਹੈ, ਨਾ ਇਹਨਾਂ ਨੇ ਅੰਗਰੇਜ਼ਾਂ ਦੀ ਪ੍ਰਵਾਨ ਕੀਤੀ ਹੈ, ਨਾ ਮੁਗਲਾਂ ਦੀ ਕੀਤੀ ਹੈ। ਮੁਗਲਾਂ ਦੇ ਜ਼ਮਾਨੇ ਦੇ ਵਿੱਚ ਵੀ ਤਾਂ ਜਾ ਕੇ ਲਾਲ ਕਿਲ੍ਹੇ ਦੇ ਉੱਤੇ ਕਬਜ਼ਾ ਕੀਤਾ ਹੀ ਸੀ ਨਾ, ਉੱਥੇ ਕੇਸਰੀ ਲਹਿਰ ਨਿਸ਼ਾਨ ਸਾਹਿਬ ਲਹਿਰਾਇਆ ਸੀ। ਕੇਸਰੀ ਨਿਸ਼ਾਨ ਸਾਹਿਬ ਨੂੰ ਆਪਾਂ ਪੰਜਾਬ ਦਾ ਜਿਹੜਾ ਹੈਗਾ ਝੰਡਾ ਮੰਨਦੇ ਹਾਂ, ਇਹ ਪੰਜਾਬ ਦਾ ਜਿਹੜਾ ਹੈਗਾ ਕੌਮੀ ਝੰਡਾ ਕਹਿ ਸਕਦੇ ਹਾਂ, ਕਿਉਂਕਿ ਦਿੱਲੀ ਦਰਬਾਰ ਦੇ ਉੱਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਸੀ ਉੱਥੇ ਵੀ ਕੇਸਰੀ ਨਿਸ਼ਾਨ ਹੁੰਦਾ ਸੀ। ਸੋ ਇਹਨਾਂ ਹਾਲਾਤਾਂ ਦੇ ਵਿੱਚ ਜੇ ਅਕਾਲੀ ਦਲ ਮਜ਼ਬੂਤ ਹੁੰਦਾ ਹੈ, ਇੱਥੇ ਆਪਦੀ ਧਿਰ ਬਣਦੀ ਹੈ, ਉਹ ਧਿਰ ਜਿਹੜੀ ਹੈ ਪੰਜਾਬ ਦੇ ਜਿਹੜੇ ਜਾਇਜ਼ ਹੱਕ ਹਕੂਕ ਆ ਉਹਦੀ ਖਾਤਰ ਲੜੂਗੀ, ਤਾਂ ਮੇਰਾ ਖਿਆਲ ਹੈ ਕਿ ਇਹਨਾਂ ਵਾਸਤੇ ਇਹ ਚੰਗਾ ਹੋਊ। ਹੁਣ ਅੱਗੇ ਵੇਖਣਾ ਵੀ ਇਹ ਕੀ ਕਰਦੇ ਕੀ ਨਹੀਂ ਕਰਦੇ। ਹਾਂ, ਵਕਤੀ ਤੌਰ ਦੇ ਉੱਤੇ ਇਹਨਾਂ ਨੂੰ ਥੋੜ੍ਹੀ ਜਿਹੀ ਸੱਟ ਫੇਰ ਪਊਗੀ।
ਹਾਂ, ਮੈਂ ਇਹੀ ਸਵਾਲ ਜ਼ਰੂਰ ਰੱਖਣਾ ਚਾਹੂੰਗਾ ਕਿ ਸ਼੍ਰੋਮਣੀ, ਕਿਉਂਕਿ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਨਾਲ ਇਹਨਾਂ ਦਾ ਸਮਝੌਤਾ ਜਿਹੜਾ ਰਿਹਾ 2022 ਦੀਆਂ ਚੋਣਾਂ 'ਚ, ਉਹ ਵੀ ਹੁਣ ਜਿਹੜਾ ਦਰਕਨਾਰ ਹੋ ਗਿਆ, ਜਿਵੇਂ ਤੁਸੀਂ ਕਿਹਾ ਕਿ 2.5 ਸੀਟਾਂ ਹੀ ਆਪਾਂ ਮੰਨ ਕੇ ਇਹਨਾਂ ਨੂੰ ਜਿਹੜੀ ਚੱਲੀਏ, ਤਾਂ ਕੀ ਇਕੱਲੀ ਸ਼੍ਰੋਮਣੀ ਅਕਾਲੀ ਦਲ, ਹਾਲਾਂਕਿ ਹੁਣ ਰੁੱਸੇ ਹੋਏ ਲੀਡਰਾਂ ਨੂੰ ਮਨਾਉਣ ਦੀਆਂ ਤਿਆਰੀਆਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੂਰੀਆਂ ਜ਼ੋਰਾਂ ਤੇ ਨੇ, ਚਾਹੇ ਜਗੀਰ ਕੌਰ, ਬੀਬੀ ਜਗੀਰ ਕੌਰ ਹੋਰਾਂ ਦੀ ਗੱਲ ਕਰੀਏ, ਚਾਹੇ ਢੀਂਡਸਾ ਪਰਿਵਾਰ ਦੀ ਗੱਲ ਕਰੀਏ, ਤਾਂ ਕੀ ਸ਼੍ਰੋਮਣੀ ਅਕਾਲੀ ਦਲ ਇਕੱਲਾ ਇੰਨਾ ਮਜ਼ਬੂਤ ਹੈ ਕਿ ਹੁਣ ਦੇ ਸਮੇਂ ਦੇ ਵਿੱਚ ਚਾਹੇ ਕਾਂਗਰਸ ਆ, ਚਾਹੇ ਸਾਹਮਣੇ ਆਮ ਆਦਮੀ ਪਾਰਟੀ ਆ ਜਿਹਦੀ ਸੱਤਾ ਪੰਜਾਬ ਦੇ ਵਿੱਚ ਸੱਤਾ ਧਿਰ ਵੀ ਆ, ਕਿ ਉਹਨਾਂ ਦੇ ਨਾਲ ਮੁਕਾਬਲਾ ਕਰ ਸਕੇ ਹੁਣ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਇੰਨਾ ਮਜ਼ਬੂਤ ਹੈ?
ਦੇਖੋ, 2022 ਦੀਆਂ ਚੋਣਾਂ ਵੇਲੇ ਅਕਾਲੀ ਦਲ ਨੂੰ ਵੋਟਾਂ ਪਈਆਂ ਸੀ 18.36%।
ਉਦੋਂ ਬਹੁਜਨ ਸਮਾਜ ਪਾਰਟੀ ਨਾਲ ਸੀ।
ਬਿਲਕੁਲ।
ਬਹੁਜਨ ਸਮਾਜ ਪਾਰਟੀ ਦਾ ਦੁਆਬੇ ਦੇ ਵਿੱਚ ਕੁਝ ਬੇਸ ਹੈ, ਉੱਥੋਂ ਉਹਨਾਂ ਨੂੰ ਵੋਟਾਂ ਪਈਆਂ ਸੀ। ਮੰਨ ਲਓ 18.36% ਵੋਟਾਂ ਇਹਨਾਂ ਨੂੰ ਉਸ ਵੇਲੇ ਪਈਆਂ ਸੀ, ਇੰਨੀਆਂ ਕੁ ਵੋਟਾਂ ਇਹਨਾਂ ਕੋਲ ਹੈਗੀਆਂ। ਅੱਜ ਵੋਟਾਂ ਉਹਦੇ ਨਾਲੋਂ ਵਧੀਆਂ ਵੀ ਹੈ। ਕਾਰਨ ਉਹਦਾ ਇਹ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਆਮ ਆਦਮੀ ਪਾਰਟੀ ਚਲੇ ਗਏ ਸੀ, ਚਾਹੇ ਉਹ ਅਕਾਲੀ ਦਲ ਦੇ ਆ, ਚਾਹੇ ਉਹ ਕਾਂਗਰਸ ਦੇ ਆ, ਉੱਥੇ ਜਾ ਕੇ ਬਦਜਹਾਨ ਹੋ ਗਏ, ਉਹਨਾਂ ਦੇ ਵਿੱਚੋਂ ਵਾਪਸੀ ਸ਼ੁਰੂ ਹੋ ਗਈ ਹੈ। ਲੀਡਰਾਂ ਦੀ ਨਹੀਂ ਮੈਂ ਗੱਲ ਕਰਦਾ ਥੱਲੇ, ਮੈਂ ਵੋਟਰਾਂ ਦੀ ਗੱਲ ਕਰਦਾ। ਵੋਟਰਾਂ ਦੀ ਵਾਪਸੀ ਸ਼ੁਰੂ ਹੋ ਗਈ ਹੈ। ਜਦੋਂ ਵੋਟਰਾਂ ਦੀ ਵਾਪਸੀ ਸ਼ੁਰੂ ਹੋ ਗਈ, ਉਹ ਵੋਟਰ ਅਕਾਲੀ ਦਲ ਨੂੰ ਪੈਣਗੇ, ਇਹਨਾਂ ਦਾ ਵੋਟ ਪਰਸੈਂਟੇਜ ਕੁਝ ਵਧੂਗਾ, ਉਹਨਾਂ ਦਾ ਘਟੂਗਾ। ਇੱਥੇ ਜਿਹੜਾ ਮੁਕਾਬਲਾ ਹੋਣਾ ਹੁਣ ਇਹਨਾਂ ਹਾਲਾਤਾਂ 'ਚੋਂ ਮੁਕਾਬਲਾ ਹੋਣਾ ਚਾਰ ਕੋਣਾ। ਆਮ ਆਦਮੀ ਪਾਰਟੀ ਨੰਬਰ 1 ਤੇ, ਨੰਬਰ 2 ਦੇ ਉੱਤੇ ਕਾਂਗਰਸ, ਨੰਬਰ 3 ਦੇ ਉੱਤੇ ਅਕਾਲੀ ਦਲ ਤੇ ਨੰਬਰ 4 ਦੇ ਉੱਤੇ ਆਪਣੀ ਬੀਜੇਪੀ। ਮੈਨੂੰ ਇਹ ਵੀ ਲੱਗਦੀ ਹੈ ਕਿਸੇ ਹੱਦ ਤੱਕ ਕਿ ਬੀਜੇਪੀ ਜਿਹੜੀ ਹੈਗੀ ਪਿੰਡਾਂ ਦੇ ਵਿੱਚੋਂ ਵੋਟ ਹਾਸਲ ਨਹੀਂ ਕਰੂਗੀ, ਇਹ ਵੋਟ ਹਾਸਲ ਕਰੂਗੀ ਸ਼ਹਿਰਾਂ ਦੇ ਵਿੱਚੋਂ। ਸ਼ਹਿਰਾਂ 'ਚੋਂ ਜਿਹੜੀ ਹਿੰਦੂ ਭਾਈਚਾਰੇ ਦੀ ਵੋਟ ਇਹ ਲਊਗੀ, ਉਹਦਾ ਨੁਕਸਾਨ ਅਕਾਲੀ ਦਲ ਨਾਲੋਂ ਜ਼ਿਆਦਾ ਕਾਂਗਰਸ ਨੂੰ ਹੋਣਾ, ਕਿਉਂਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਉਹ ਰੋਲ ਹੈ ਹਿੰਦੂ ਭਾਈਚਾਰੇ ਦੇ ਲਈ, ਜਾਂ ਹਿੰਦੂ ਭਾਈਚਾਰਾ ਕਾਂਗਰਸ ਨੂੰ ਉਸ ਰੂਪ 'ਚ ਵੇਖਦਾ ਹੈ ਜਿਵੇਂ ਬਾਕੀ ਦੇਸ਼ ਦੇ ਵਿੱਚ ਬਾਕੀ ਹਿੰਦੂ ਭਾਈਚਾਰਾ ਭਾਰਤੀ ਜਨਤਾ ਪਾਰਟੀ ਨੂੰ ਦੇਖਦਾ ਹੈ। ਕਿਉਂਕਿ ਜਦੋਂ ਭਾਰਤੀ ਜਨਤਾ ਪਾਰਟੀ ਦਾ ਅਕਾਲੀ ਦਲ ਨਾਲ ਸਮਝੌਤਾ ਸੀ, ਉਹਨਾਂ ਦੇ ਜਿਹੜੇ ਸ਼ਹਿਰੀ ਹਿੰਦੂ ਹੈ, ਪਿੰਡਾਂ ਦੇ ਦਲਿਤ ਹੈ, ਉਹਨਾਂ ਦਾ ਸਿੱਧਾ ਜਿਹੜਾ ਹੈਗਾ ਟਕਰਾਅ ਉਹ ਜਿਹੜੀ ਧਨੀ ਕਿਸਾਨੀ ਹੈ ਜੱਟਾਂ ਦੇ ਵਿੱਚ ਉਹਦੇ ਨਾਲ ਹੁੰਦਾ ਸੀ। ਉਹ ਜਦੋਂ ਉਹਨਾਂ ਨੂੰ ਕਰਿਆੜ ਕਹਿੰਦੇ ਹੈ, ਜਦੋਂ ਉਹਨਾਂ ਨੂੰ ਉਹ ਜਾਤੀ ਸੂਚਕ ਸ਼ਬਦਾਂ ਦੇ ਨਾਲ ਬੋਲਦੇ ਹੈ, ਉਦੋਂ ਬੀਜੇਪੀ ਤਾਂ ਬੋਲਦੀ ਨਹੀਂ ਸੀ। ਕਾਂਗਰਸ ਨੂੰ ਤੋਂ ਉਹਨਾਂ ਨੂੰ ਆਸ ਹੁੰਦੀ ਸੀ ਕਿ ਸਾਡੀ ਥੋੜ੍ਹੀ ਬਹੁਤੀ ਮਦਦ ਕਰੂਗੀ, ਇਸ ਕਰਕੇ ਉਹ ਨਾ ਚਾਹੁੰਦੇ ਹੋਏ ਵੀ ਕਾਂਗਰਸ ਨੂੰ ਵੋਟਾਂ ਪਾ ਦਿੰਦੇ ਸੀ। ਇਸ ਹਾਲਤ ਦੇ ਵਿੱਚ ਕਿਉਂਕਿ ਤਾਜ਼ਾ ਤਾਜ਼ਾ ਮੰਦਰ ਵਾਲਾ ਮਾਮਲਾ ਹੋ ਕੇ ਹਟਿਆ, ਕੁਝ ਵੋਟ ਜਿਹੜੀ ਹੈਗੀ ਹੈ ਹਿੰਦੂ ਵੋਟ ਉਹ ਪਊਗੀ ਬੀਜੇਪੀ ਨੂੰ, ਉਹਦਾ ਸਿੱਧਾ ਨੁਕਸਾਨ ਕਾਂਗਰਸ ਨੂੰ ਹੋਣਾ।
ਬਿਲਕੁਲ,
ਚਾਰ ਕੋਣੇ ਮੁਕਾਬਲੇ ਦੇ ਵਿੱਚ ਹੋ ਸਕਦਾ ਕਿਸੇ ਕੋਈ ਜਿੱਥੇ ਜ਼ਿਆਦਾ ਜ਼ੋਰ ਲਾ ਦੇਣ, ਕਦੀ ਸੀਟ ਤੇ ਬਹੁਤ ਜ਼ਿਆਦਾ ਜ਼ੋਰ ਲਾਉਣਗੇ, ਉੱਥੇ ਇਹਨਾਂ ਨੂੰ ਬੇਸ਼ੱਕ ਕੋਈ ਥੋੜ੍ਹਾ ਬਹੁਤਾ ਫਾਇਦਾ ਹੋ ਜੇ, ਬਾਕੀ ਕੋਈ ਫਾਇਦਾ ਹੋਣ ਵਾਲੀ ਗੱਲ ਨਹੀਂ। ਜਿੱਥੋਂ ਤੱਕ ਭਾਰਤੀ ਜਨਤਾ ਪਾਰਟੀ ਦਾ ਸਵਾਲ, ਉਹਨਾਂ ਨੇ ਆਪਣੀ ਵੋਟ ਪਰਸੈਂਟੇਜ ਦੇਖਣੀ ਹੈ। ਉਹਨਾਂ ਦੇ ਸਾਹਮਣੇ ਜਿਹੜਾ ਹੈਗਾ 2024 ਦੇ ਨਾਲੋਂ ਪੰਜਾਬ 2027 ਹੈ ਕਿ ਵਿਧਾਨ ਸਭਾ ਦੀ ਇਲੈਕਸ਼ਨ ਵੇਲੇ ਤੱਕ ਅਸੀਂ ਆਪਣੇ ਆਪ ਨੂੰ ਪਹਿਲਾਂ ਪਰਤੋਲੀਏ ਕਿ ਸਾਡੇ ਪੱਲੇ ਕੀ ਹੈ, ਉਹ ਤੋਂ ਬਾਅਦ ਫਿਰ ਅਸੀਂ ਉਹਦੀ ਤਿਆਰੀ ਕਰੀਏ। ਪਰ ਐਟ ਪ੍ਰੈਜ਼ੈਂਟ ਜੇ ਕਹੀਏ ਪਾਰਲੀਮੈਂਟ ਦੇ ਵਿੱਚ ਦੋਨਾਂ ਧਿਰਾਂ ਨੂੰ ਕੋਈ ਜੇ ਮਿਲ ਕੇ ਲੜਦੇ, ਇਹਦੇ 'ਚ ਮੇਰਾ ਖਿਆਲ ਬੀਜੇਪੀ ਨੂੰ ਥੋੜ੍ਹਾ ਜਿਹਾ ਫਾਇਦਾ ਜ਼ਿਆਦਾ ਹੋਣਾ ਸੀ, ਕਿਉਂਕਿ ਅਕਾਲੀ ਦਲ ਦੀ ਵੋਟ ਉਹਨਾਂ ਨੂੰ ਭੁਗਤ ਜਾਣੀ ਸੀ। ਹਾਲਾਂਕਿ ਜਿਹੜੀ ਸ਼ਹਿਰੀ ਵੋਟ ਹੈ, ਸ਼ਹਿਰੀ ਵੋਟ ਚੱਲ ਬੀਜੇਪੀ ਨੂੰ ਨਾ ਭੁਗਤਦੀ, ਅਕਾਲੀ ਦਲ ਨਾਲ ਸਮਝੌਤਾ ਕਰਨ ਦੀ ਸੂਰਤ 'ਚ ਉਹ ਕਾਂਗਰਸ ਨੂੰ ਭੁਗਤਣੀ ਸੀਗੀ। ਸੋ ਬੜੀ ਟੇਢੀ ਜਿਹੀ ਹੈ ਮਾਮਲਾ। ਇਹ ਵੀ ਹੋ ਸਕਦਾ ਇੱਕ ਪਰਸੈਪਸ਼ਨ ਇਹ ਵੀ ਬਣਦੀ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਤੁਸੀਂ ਦੇਖੋ ਵੀ ਆਪਣੇ ਅੱਜ ਐਲਾਨ ਕੀਤਾ ਜਾਖੜ ਸਾਹਿਬ ਨੇ।
ਬਿਲਕੁਲ।
ਜਾਖੜ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਦੇ ਉੱਤੇ ਬੋਲੇ ਸੀ, ਉਦੋਂ ਉਹਨਾਂ ਨੇ ਜ਼ੋਰ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਬਿਹਤਰੀ ਵਾਸਤੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਜ਼ਰੂਰੀ ਹੈ। ਫਿਰ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਪੰਜਾਬ ਦੇ ਹਿੱਤ 'ਚ ਹੈ ਕਿ ਅਕਾਲੀ ਦਲ ਮਜ਼ਬੂਤ ਹੋਵੇ।
ਅਮਿਤ ਸ਼ਾਹ ਦਾ ਵੀ ਬਿਆਨ ਆਉਂਦਾ ਇਹਨਾਂ ਦਿਨਾਂ ਦੇ ਵਿੱਚ।
ਅਮਿਤ ਸ਼ਾਹ ਦਾ ਵੀ ਆਉਂਦਾ ਸੀਗਾ ਵੀ ਅਸੀਂ ਗੱਠਜੋੜ ਕਰਨ ਨੂੰ ਤਿਆਰ ਆ, ਲੇਕਿਨ ਅਸੀਂ ਆਪਣੀ ਪਾਰਟੀ ਦੇ ਇੰਟਰਸਟ ਦੇਖਣੇ।
ਹੂੰ ਬਿਲਕੁਲ ਬਿਲਕੁਲ।
ਉਹਨੇ ਉਹ ਕਿਹਾ ਸੀ, ਜਿਹੜੀ ਜਾਖੜ ਸਾਹਿਬ ਨੇ ਕਿਹਾ ਸੀ ਕਿ ਪੰਜਾਬ ਦੇ ਹਿੱਤ ਲਈ ਮਜ਼ਬੂਤ ਅਕਾਲੀ ਦਲ ਇੱਕ ਲੋੜ ਹੈ, ਇਹ ਉਹਨਾਂ ਨੇ ਗੱਲ ਕਹੀ ਸੀ।
ਹੂੰ
ਉਹ ਲੋੜ ਜੇ ਕਹਿੰਦੀ, ਜਿਹੜਾ ਬੰਦਾ ਲੋੜ ਦੀ ਗੱਲ ਕਰਦਾ ਹੈ, ਅੱਜ ਉਹ ਬੰਦਾ ਐਲਾਨ ਕਰਦਾ ਕਿ ਜੀ ਨਹੀਂ, ਅਸੀਂ ਤਾਂ ਉਹਨਾਂ ਨਾਲ ਨਹੀਂ ਕਰਦੇ। ਇਹਦਾ ਮਤਲਬ ਜਾਖੜ ਆਪਦੇ ਅੰਦਰੋਂ ਨਹੀਂ ਬੋਲਦਾ, ਜਾਖੜ ਦਿੱਲੀ ਵਾਲਿਆਂ ਦਾ ਹੁਕਮ ਸੁਣਾਉਂਦਾ।
ਹੂੰ
ਇਹ ਦਿੱਲੀ ਦਾ ਫੈਸਲਾ ਹੈ ਤੁਹਾਡਾ ਉੱਥੋਂ ਦਾ, ਇੱਥੇ ਜਾਖੜ ਤਾਂ ਇਸ ਗੱਲ ਦੇ ਹੱਕ ਵਿੱਚ ਸੀ। ਸੋ ਇਹ ਵੀ ਲੱਗਦੀ ਹੈ ਕਿ ਦਿੱਲੀ ਨੇ ਫੈਸਲਾ ਕਰ ਲਿਆ ਹੋਵੇ ਕਿ ਪਰਸੈਪਸ਼ਨ ਬਣਾਓ ਕਿ ਜੀ ਇਹ ਤਾਂ ਆਜ਼ਾਦ ਹੋ ਗਏ, ਇਹ ਕੁਛ ਨਾ ਕੁਛ ਉੱਥੇ ਸਿੱਖ ਵੋਟ ਹੈ ਜਿਹੜੀ ਇਹਨਾਂ ਤੋਂ ਪਾਸੇ ਗਈ ਹੈ, ਉਹਨੂੰ ਲੈ ਆਉਣ, ਉਹਦਾ ਨਤੀਜਾ ਹੋਵੇ ਕੋਈ ਇੱਕ ਦੋ ਸੀਟਾਂ ਆ ਜਾਣ।
ਹੂੰ ਹੂੰ
ਤੇ ਜੇ ਉਹ ਇੱਕ ਦੋ ਸੀਟਾਂ ਆਉਣਗੀਆਂ ਤੇ ਇਸ ਗੱਲ ਦੀ ਕੀ ਗਰੰਟੀ ਹੈ ਵੀ ਅੱਜ ਭਾਵੇਂ ਇਹਨਾਂ ਦਾ ਸਮਝੌਤਾ ਨਹੀਂ, 1996 97 96 ਵਾਲੀ ਗੱਲ ਨਹੀਂ ਹੋ ਸਕਦੀ, ਜਿੱਤਣ ਤੋਂ ਬਾਅਦ ਫਿਰ ਉਹਨਾਂ ਦੀ ਹਿਮਾਇਤ ਕਰ ਦੇਣ, ਕਿਉਂਕਿ ਕਾਂਗਰਸ ਪਾਰਟੀ ਇੰਡੀਆ 'ਚ ਹੈ, ਇੰਡੀਆ ਨਾਲ ਅਕਾਲੀ ਦਲ ਜਾ ਨਹੀਂ ਸਕਦਾ।
ਹੂੰ ਹੂੰ ਹੂੰ
ਆਪਰੇਸ਼ਨ ਬਲੂ ਸਟਾਰ ਵਾਲਾ ਮਾਮਲਾ, ਉੱਥੇ ਉਹ ਜਾ ਨਹੀਂ ਸਕਦੇ, ਇਹਨਾਂ ਕੋਲ ਹੁਣ ਜਾਣਗੇ ਤਾਂ ਜਾਣਗੇ ਕਿੱਧਰ? ਪਰ ਮੈਂ ਤਾਂ ਕਹਿੰਦਾ ਵੀ ਵਾਹਿਗੁਰੂ ਸੁਮੱਤ ਬਖਸ਼ੇ ਸੁਖਬੀਰ ਸਿੰਘ ਬਾਦਲ ਨੂੰ ਕਿ ਮੌਕਾ ਦੇਤਾ ਉਹਨਾਂ ਨੂੰ,
ਹੂੰ
ਬੀਜੇਪੀ ਨੇ ਮੌਕਾ ਦੇਤਾ। ਇਹ ਮੌਕਾ ਹੈ ਕਿ ਉਹ ਅਕਾਲੀ ਦਲ ਨੂੰ ਇੱਕ ਮਜ਼ਬੂਤ ਧਿਰ, ਪੰਜਾਬ ਦੀ ਇੱਕ ਮਤਲਬ ਜਿਹੜੀ ਹੈ ਖੜਗ ਭੁਜਾ ਵਜੋਂ ਇੱਥੇ ਅਕਾਲੀ ਦਲ ਨੂੰ ਮਜ਼ਬੂਤ ਕਰਨ, ਤੇ ਇਹਦਾ ਉਹਨਾਂ ਨੂੰ ਜ਼ਿਆਦਾ ਫਾਇਦਾ ਹੈ।
ਹੂੰ ਤੁਸੀਂ ਕਿਹਾ ਕਿ ਇਸ ਦਾ ਉਹਨਾਂ ਨੂੰ ਜ਼ਿਆਦਾ ਫਾਇਦਾ, ਪਰ ਜੇਕਰ ਬੀਜੇਪੀ ਦੀ ਗੱਲ ਕਰੀਏ, ਇਹਨਾਂ ਹਾਲਾਤਾਂ ਦੇ ਵਿੱਚ ਲੱਗਦਾ ਕਿ ਪੰਜਾਬ ਦੇ ਵਿੱਚੋਂ ਬੀਜੇਪੀ ਜਾਂ ਬੀਜੇਪੀ ਸਿਰਫ ਵੋਟ ਪਰਸੈਂਟੇਜ ਦੇ ਲਈ ਲੜੇਗੀ ਜਾਂ ਫਿਰ ਕਿਸੇ ਸੀਟ ਦੇ ਲਈ ਵੀ ਬੀਜੇਪੀ ਲੜ ਸਕਦੀ ਹੈ, ਕਿਸੇ ਸੀਟ ਤੇ ਜ਼ਿਆਦਾ ਜ਼ੋਰ ਦੇ ਕੇ ਬੀਜੇਪੀ ਲੜ ਸਕਦੀ ਹੈ? ਜਿਵੇਂ ਤੁਸੀਂ ਮੰਦਰ ਵਾਲੇ ਫੈਕਟਰ ਦੀ ਵੀ ਗੱਲ ਕਰੀਏ, ਇਹ ਕਿਤੇ ਨਾ ਕਿਤੇ ਇਫੈਕਟ ਜ਼ਰੂਰ ਕਰੂਗਾ, ਹਾਲਾਂਕਿ ਭਾਵੇਂ ਕਰੇ ਕਾਂਗਰਸ ਦੀ ਵੋਟ ਨੂੰ, ਪਰ ਬੀਜੇਪੀ ਤੇ ਮੈਂ ਆਉਣਾ ਕਿ ਕੋਈ ਨਾ ਕੋਈ ਸੀਟ ਦੇ ਲਈ ਲੜ ਸਕਦੀ ਹੈ ਬੀਜੇਪੀ।
ਬਿਲਕੁਲ, ਬੀਜੇਪੀ ਕੋਲ ਜੇ ਆਪਾਂ ਦੇਖੀਏ ਜਿਹੜੀ ਜਿੱਥੇ ਬੀਜੇਪੀ ਦਾ ਬੇਸ ਹੈ, ਉਹਨਾਂ ਦਾ ਬੇਸ ਹੈ ਗੁਰਦਾਸਪੁਰ 'ਚ, ਠੀਕ ਹੈ।
ਗੁਰਦਾਸਪੁਰ, ਬਿਲਕੁਲ।
ਉਹਨਾਂ ਦਾ ਕੁਝ ਬੇਸ ਜਿਹੜਾ ਹੈਗਾ ਫਿਰੋਜ਼ਪੁਰ 'ਚ ਵੀ ਹੈ।
ਹੂੰ
ਫਿਰੋਜ਼ਪੁਰ ਦੇ ਵਿੱਚ ਦੋ ਸੀਟਾਂ ਤਾਂ ਆਪਾਂ ਦੇਖ ਹੀ ਸਕਦੇ, ਫਾਜ਼ਿਲਕਾ ਤੇ ਅਬੋਹਰ, ਉੱਥੇ ਉਹਨਾਂ ਦੀ ਹੈ।
ਬਿਲਕੁਲ।
ਫਿਰੋਜ਼ਪੁਰ ਦਿਹਾਤੀ ਦੇ ਵਿੱਚ ਵੀ ਬੀਜੇਪੀ ਮਜ਼ਬੂਤ ਹੈ ਔਰ ਫਿਰੋਜ਼ਪੁਰ ਸ਼ਹਿਰੀ ਤੋਂ ਬੀਜੇਪੀ ਕਈ ਵਾਰੀ ਜਿੱਤੀ ਹੈ, ਠੀਕ ਹੈ।
ਹੂੰ
ਤਿੰਨ ਚਾਰ ਸੀਟਾਂ ਉੱਥੇ ਉਹ ਹੈ ਜਿੱਥੇ ਉਹਨਾਂ ਦਾ ਅਸਰ ਹੈਗਾ, ਵਿਧਾਨ ਸਭਾ ਦੀਆਂ ਸੀਟਾਂ। ਸੇਮ ਪੋਜੀਸ਼ਨ ਆਪਾਂ ਦੇਖੀਏ ਤਾਂ ਗੁਰਦਾਸਪੁਰ ਤੇ ਵੀ ਹੈ, ਲੇਕਿਨ ਇੱਕ ਨਵੀਂ ਸੀਟ ਆ ਗਈ ਪਟਿਆਲਾ।
ਹੂੰ
ਪਟਿਆਲਾ ਜਿਹੜੀ ਹੈਗੀ ਹੈ ਹੁਣ, ਕਿਉਂਕਿ ਪ੍ਰਨੀਤ ਕੌਰ ਨੇ ਬੀਜੇਪੀ ਵੱਲੋਂ ਲੜਨਾ, ਉੱਥੇ ਸਵਾਲ ਇਹ ਪੈਦਾ ਹੁੰਦਾ ਕਿ ਮੰਡੀਆਂ ਕਿੰਨੀਆਂ, ਉਹਨਾਂ ਮੰਡੀਆਂ ਦੇ ਵਿੱਚ ਹਿੰਦੂ ਵੋਟ ਬੈਂਕ ਕਿੰਨਾ ਕੁ ਪੈਂਦਾ ਹੈ।
ਬਿਲਕੁਲ। ਹੂੰ
ਜਿਹੜਾ ਪਟਿਆਲਾ ਪੈਲਸ ਹੈ, ਜਿਹਨੂੰ ਆਪਾਂ ਕਿਲ੍ਹਾ ਕਹਿ ਦਿੰਦੇ ਹਾਂ, ਉਹ ਪੈਲਸ ਦਾ ਪਟਿਆਲੇ ਦੇ ਵਿੱਚ ਇੱਕ ਆਪਣਾ ਵੱਖਰਾ ਪ੍ਰਭਾਵ ਹੈ।
ਹੂੰ ਹੂੰ
ਇਹ ਵੱਖਰੀ ਗੱਲ ਹੈ ਕਿ 2022 ਦੇ ਵਿੱਚ ਉੱਥੇ ਪੈਲਸ ਵੀ ਪੂੰਝਤਾ ਸੀ ਲੋਕਾਂ ਨੇ, ਉਹਨੂੰ ਇਗਨੋਰ ਕਰਤਾ ਸੀਗਾ 2022 'ਚ, ਲੇਕਿਨ ਅੱਜ ਦੀ ਘੜੀ 'ਚ ਮੰਡੀਆਂ ਦੇ ਵਿੱਚੋਂ ਕਿੰਨੇ ਪਰਸੈਂਟ ਵੋਟ ਲੈਂਦੇ ਉਹ ਉਸ ਗੱਲ ਦੇ ਉੱਤੇ।
ਹੂੰ ਹੂੰ ਹੂੰ
ਹੁਣ ਇਹੀ ਕਾਰਨ ਹੈ ਕਿ ਕਾਂਗਰਸ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ ਕੋਈ।
ਹੂੰ
ਔਰ ਕਾਂਗਰਸ ਪਾਰਟੀ ਨਵਜੋਤ ਸਿੱਧੂ ਵਗੈਰਾ ਜਾਂ ਲਾਲ ਸਿੰਘ ਉਹਨਾਂ ਨੂੰ ਛੱਡ ਕੇ ਉਹ ਤਾਂ ਜ਼ੋਰ ਲਾ ਰਹੀ ਹੈ ਡਾਕਟਰ ਗਾਂਧੀ ਤੇ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ 'ਚ ਜੁਆਇਨ ਕਰਵਾ ਕੇ ਤੇ ਇਹਨਾਂ ਨੂੰ ਚੋਣ ਲੜਾਈ ਜਾਵੇ, ਕਿਉਂਕਿ ਉਹਨਾਂ ਦਾ ਚਿਹਰਾ ਮੋਹਰਾ, ਹਾਲਾਂਕਿ ਉਹ ਜਿਹੜੀ ਹੈ ਦਿਲੋਂ ਦਿਮਾਗੋਂ ਉਹ ਇੱਕ ਸੈਕੂਲਰ ਆਦਮੀ ਹੈ, ਉਹ ਸੈਕੂਲਰ ਹੈ ਔਰ ਲੈਫਟ ਮੂਵਮੈਂਟ ਦੇ ਨਾਲ ਉਹ ਜੁੜੇ ਰਹੇ ਹੈ, ਉਹਨਾਂ ਦਾ ਪਿਛੋਕੜ ਲੈਫਟ ਨਾਲ ਹੈ।
ਹਾਂ ਬਿਲਕੁਲ, ਧਰਮਵੀਰ ਗਾਂਧੀ, ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਪਰ ਕਿਉਂਕਿ ਜਿਹੜਾ ਉਹਦਾ ਚਿਹਰਾ ਮੋਹਰਾ ਹੈ, ਚਿਹਰਾ ਮੋਹਰਾ ਤਾਂ ਉਹਨਾਂ ਦਾ ਦੱਸ ਦੇਣਾ ਵੀ ਹਿੰਦੂ ਭਾਈਚਾਰੇ ਚੋਂ ਹੈ, ਉਹਦਾ ਖੜਾ ਕਰਨ ਦਾ ਮਤਲਬ ਵੀ ਕੀ ਹੈ?
ਹੂੰ
ਕਿਉਂਕਿ ਇਹ ਗੱਲ ਨਹੀਂ ਹੈਗੀ ਵੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਨਹੀਂ ਪਤਾ ਕਿ ਇਹਨਾਂ ਦਾ ਗੱਠਜੋੜ ਹੋ ਰਿਹਾ ਕਿ ਨਹੀਂ ਟੁੱਟ ਰਿਹਾ, ਨਹੀਂ ਹੋ ਰਿਹਾ, ਕਿਉਂਕਿ ਇੱਥੇ ਦੀਆਂ ਠੀਕ ਹੈ ਦਿੱਲੀ ਵਾਲੀ ਏਜੰਸੀ ਬੀਜੇਪੀ ਵਾਸਤੇ ਕੰਮ ਕਰਦੀਆਂ, ਪਰ ਇੱਥੋਂ ਵਾਲੀਆਂ ਏਜੰਸੀਆਂ ਤਾਂ ਭਗਵੰਤ ਮਾਨ ਮੁਤਾਬਕ ਕੰਮ ਕਰਦੀਆਂ ਨਾ।
ਹੂੰ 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 ਬਿਲਕੁਲ।
ਉਹ ਤਾਂ ਵੇਖਦੀਆਂ ਹੋਣਗੀਆਂ ਵੀ ਧਰਮਵੀਰ ਗਾਂਧੀ ਨੂੰ ਕੌਣ ਕੌਣ ਮਿਲਦਾ, ਕਿੰਨੇ ਟੈਲੀਫੋਨ ਆਉਂਦੇ, ਕਿੱਥੇ ਆਉਂਦੇ।
ਹੂੰ
ਉਹ ਸਾਰੀ ਗੱਲ ਜੇ ਆਉਂਦੀ ਹੈ, ਬਣਦੀ ਹੈ, ਤਾਂ ਫਿਰ ਹੀ ਉਹ ਬੀਜੇਪੀ ਇਹ ਗੱਲ ਕਰ ਰਹੀ। ਸੋ ਕਿਸੇ ਸਪੈਸ਼ਲ ਸੀਟ ਦੇ ਉੱਤੇ ਕੋਈ ਪੈਸਾ ਧੇਲਾ ਜ਼ਿਆਦਾ ਲਾ ਦੇਣ, ਅੰਡਰਸਟੈਂਡਿੰਗ ਬਣ ਜਾਂਦੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜਿਹੜੀ ਕਹਿੰਦੇ ਵੀ ਅੰਡਰਸਟੈਂਡਿੰਗ ਸੁਖਬੀਰ ਦੀ ਬਣੀ ਹੋਈ ਹੈ, ਉਹਦਾ ਕਰਕੇ ਉਹ ਥੋੜ੍ਹਾ ਜਿਹਾ ਢਿੱਲਾ ਹੋ ਜਾਣ ਉੱਥੇ।
ਹੂੰ ਹੂੰ ਹੂੰ
ਇਹ ਬੜਾ ਕੁਛ ਅੰਡਰਸਟੈਂਡਿੰਗ ਇੱਕ ਹੁੰਦੀ ਹੁੰਦੀ ਹੈ ਜਿਹਦੇ ਨਾਲ ਬੜਾ ਕੁਛ ਹੋ ਜਾਂਦਾ ਹੁੰਦਾ ਹੈ।
ਹੂੰ
ਇੱਕ ਫਰੈਂਡਲੀ ਮੈਚ ਹੁੰਦਾ, ਦੇਖਣ ਨੂੰ ਇਹ ਲੱਗੇ ਕਿ ਦੋਨੇ ਆਪਸ ਵਿੱਚ ਲੜਦੇ ਆ, ਪਰ ਅੰਦਰ ਮਤਲਬ ਕਮਜ਼ੋਰ ਬੰਦਾ ਖੜਾ ਕਰ ਦਿਓ, ਆਹ ਕਰ ਦਿਓ, ਇਹ ਗੱਲਾਂ ਵੀ ਹੋ ਜਾਂਦੀਆਂ।
ਜੀ। ਢਿੱਲੋਂ ਸਾਹਿਬ, ਆਖਰੀ ਸਵਾਲ ਹੋਏਗਾ ਕਿ ਜਿਵੇਂ ਹੁਣ ਸਮਝੋ ਗੱਠਜੋੜ ਜਿਹੜਾ ਉਹ ਨਹੀਂ ਹੁੰਦਾ ਤਾਂ ਵੱਡੀ ਨਿਗਾਹ Bathinda ਸੀਟ ਤੇ ਰਹੂ। ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ ਹੋਰੇ ਜਿਹੜੇ ਨੇ ਉਹਨਾਂ ਨੇ ਅੱਜ ਤਿਆਰੀ ਆਪਦੀ ਸ਼ੁਰੂ ਕਰਤੀ ਆ, ਤਾਂ ਦੂਸਰੇ ਪਾਸੇ ਚਰਚਾਵਾਂ ਬੀਬਾ ਬਾਦਲ ਦੀਆਂ ਵੀ ਨੇ। ਕੀ ਲੱਗਦਾ ਕਿ ਇੱਕ ਵਾਰੀ ਫਿਰ ਜਿਹੜਾ ਮੁਕਾਬਲਾ 2022 ਦੇ ਵਿੱਚ ਸੀ ਬਾਦਲ ਪਰਿਵਾਰ ਦਾ ਖੁੱਡੀਆਂ ਪਰਿਵਾਰ ਦੇ ਨਾਲ, ਇੱਕ ਵਾਰੀ ਫਿਰ ਉਹ ਮੁਕਾਬਲਾ?
ਦੇਖੋ, ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਅੱਜ ਵੀ, ਕਿਉਂਕਿ ਜਦੋਂ ਖੁੱਡੀਆਂ ਹੋਣੀ ਗਏ ਆ ਗੁਰੂ ਮਹਾਰਾਜ ਨੂੰ ਮੱਥਾ ਟੇਕਣ ਵਾਸਤੇ ਤਖਤ ਦਮਦਮਾ ਸਾਹਿਬ ਤੇ, ਮੈਂ ਵੀ ਉੱਥੇ ਸੀ।
ਤਖਤ ਸ਼੍ਰੀ ਦਮਦਮਾ ਸਾਹਿਬ।
ਉੱਥੇ ਕੁਝ ਲੋਕ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਜੀ ਬੀਬੀ ਅੱਜ ਸ਼ਾਮ ਤੱਕ ਜਿਹੜੀ ਹੈ ਫੈਸਲਾ ਕਰ ਲੂਗੀ, ਕੋਈ ਬੀਜੇਪੀ ਨਾਲ ਗੱਠਜੋੜ ਨਹੀਂ ਹੋਇਆ, ਉਹ ਚਲੇ ਜਾਣਗੇ ਫਿਰੋਜ਼ਪੁਰ।
ਹੂੰ
ਮੇਰਾ ਇਹ ਮੰਨਣਾ ਹੈ ਕਿ ਬੀਬੀ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਚੋਣ ਲੜਨਗੇ।
ਹੂੰ
ਉਹਨਾਂ ਨੇ ਬੜੇ ਲੰਬੇ ਸਮੇਂ ਤੋਂ ਆਪਦੀ ਤਿਆਰੀ ਕੀਤੀ ਹੋਈ, ਉਹਨਾਂ ਨੇ ਕੁਝ ਕੰਮ ਕੀਤੇ ਜਿਹੜੇ ਕੰਮਾਂ ਦਾ ਉਹਨਾਂ ਨੂੰ ਬੈਨੀਫਿਟ ਮਿਲਦਾ, ਖਾਸ ਕਰਕੇ ਜਿਹੜਾ ਏਮਜ ਹਸਪੀਟਲ ਬਣਾਇਆ ਇੱਥੇ, ਏਮਜ਼ ਦਾ ਬੈਨੀਫਿਟ ਉਹਨਾਂ ਨੂੰ ਮਿਲਣਾ ਹੀ ਮਿਲਣਾ, ਠੀਕ ਹੈ।
ਜੀ ਬਿਲਕੁਲ। ਹੂੰ
ਉਹ ਸ਼ਾਇਦ ਸੁਖਬੀਰ ਸਿੰਘ ਬਾਦਲ ਖੜਾ ਹੋਵੇ ਉਹਨੂੰ ਨਾ ਮਿਲੇ।
ਹੂੰ
ਪ੍ਰਕਾਸ਼ ਸਿੰਘ ਬਾਦਲ ਵੀ ਏਮਜ਼ ਨੂੰ ਦੁਆਬੇ 'ਚ ਲੈ ਕੇ ਜਾ ਰਹੇ ਸੀ, ਹਰਸਿਮਰਤ ਕੌਰ ਬਾਦਲ ਉਹਨੂੰ ਲੜ ਕੇ ਇੱਥੇ ਲੈ ਕੇ ਆਈ ਸੀ, ਉਹਦਾ ਇੰਨਾ ਕੁ ਬੇਸ ਇੱਥੇ ਹੈਗਾ, ਉਹ ਇੱਥੇ ਚੋਣ ਲੜੂਗੀ।
ਹੂੰ ਹੂੰ
ਖੁੱਡੀਆਂ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਬਣਾ ਲਿਆ, ਮੁਕਾਬਲਾ ਦੋਵਾਂ ਦਾ ਤਾਂ ਹੈਗਾ ਹੈਗਾ।
ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਬੀਜੇਪੀ ਕਿਹਨੂੰ ਟਿਕਟ ਦਿੰਦੀ ਹੈ ਔਰ ਕਾਂਗਰਸ ਪਾਰਟੀ ਕਿਹਨੂੰ ਦਿੰਦੀ ਹੈ, ਕਿਉਂਕਿ ਅਜੇ ਤੱਕ ਪਿਕਚਰ ਕਲੀਅਰ ਨਹੀਂ।
ਹੂੰ ਹੂੰ ਹੂੰ
ਜਦੋਂ ਪਿਕਚਰ ਕਲੀਅਰ ਹੋ ਗਈ ਫਿਰ ਆਪਾਂ ਮੁਕਾਬਲੇ ਬਾਰੇ ਗੱਲ ਕਰ ਸਕਦੇ ਹਾਂ ਕਿ ਫਾਇਦਾ ਹੋਊ ਕਿਹਨੂੰ।
ਹੂੰ
ਲੇਕਿਨ ਅੱਜ ਦੀ ਘੜੀ ਜੇ ਦੋਨਾਂ ਤਰ੍ਹਾਂ ਦੀ ਆਪਾਂ ਗੱਲ ਦੇ ਧਿਰਾਂ ਦੋਨੇ ਹੀ ਤਕੜੀਆਂ।
ਹੂੰ
ਪੰਜ ਵਾਰ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ, ਲੇਕਿਨ ਗੁਰਮੀਤ ਸਿੰਘ ਖੁੱਡੀਆਂ ਨੇ ਜ਼ਿੰਦਗੀ ਦੇ ਅੰਤਮ ਪੜਾਅ ਦੇ ਵਿੱਚ ਉਹਨਾਂ ਨੂੰ 11,500 ਵੋਟਾਂ ਦੇ ਫਰਕ ਨਾਲ ਹਰਾਇਆ ਹੈ।
ਹੂੰ
ਔਰ ਗੁਰਮੀਤ ਖੁੱਡੀਆਂ ਦੇ ਹੱਕ ਵਿੱਚ ਇਹ ਗੱਲ ਜਾਂਦੀ ਹੈ ਕਿ ਭਾਵੇਂ ਆਮ ਆਦਮੀ ਪਾਰਟੀ ਦਾ ਪਾਣੀ ਲੱਥ ਰਿਹਾ ਹੈ, ਲੇਕਿਨ ਗੁਰਮੀਤ ਖੁੱਡੀਆਂ ਨੂੰ ਹਾਲੇ ਤੱਕ ਵੀ ਲੋਕ ਇਹ ਸਮਝਦੇ ਆ ਕਿ ਇਹ ਸ਼ਰੀਫ ਆਦਮੀ ਹੈ, ਕਰਪਸ਼ਨ ਦੀ ਇਹਦੇ ਤੇ ਕੋਈ ਆਂਚ ਨਹੀਂ ਆਉਂਦੀ, ਉਂਗਲ ਕੋਈ ਇਹ ਬੰਦੇ ਤੇ ਚੱਕ ਨਹੀਂ ਸਕਦਾ।
ਹੂੰ ਹੂੰ ਹੂੰ
ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਉਹਦਾ ਮਾਣ ਸਤਿਕਾਰ ਹੈਗਾ, ਸਾਰੇ ਲੋਕਾਂ ਨੂੰ ਬੜਾ ਮਿਲਦਾ, ਉਹਦਾ ਪਰਿਵਾਰ ਵੀ ਉਸੇ ਲਾਈਨ ਤੇ ਚੱਲ ਰਿਹਾ।
ਹੂੰ
ਜਿਵੇਂ ਉਹਦੇ ਆਪਦੇ ਫਾਦਰ ਦੀ ਤੁਸੀਂ ਇਹ ਦੇਖੋ 89 90 ਉਦੋਂ ਦੇ ਉਹ ਮਤਲਬ ਲਾਪਤਾ ਹੋਏ ਆਪਣੇ, ਉਹਨਾਂ ਦਾ ਬੜੇ ਭੇਦ ਭਰੇ ਹਾਲਾਤ ਵਿੱਚ ਉਹਨਾਂ ਦੀ ਮੌਤ ਹੋਈ ਸੀ।
ਹੂੰ ਬਿਲਕੁਲ। ਹੂੰ ਜੀ।
ਉਹ ਇੱਕ ਵੱਖਰਾ ਐਪੀਸੋਡ ਆਪਣੇ ਹੈਗਾ ਫੈਕਟਰ ਹੈਗਾ ਉਹਦੇ 'ਚ, ਉਦੋਂ ਤੋਂ ਲੈ ਕੇ ਉਹ ਲੋਕ ਸੇਵਾ ਦੇ ਵਿੱਚ ਹੈ।
ਹੂੰ ਬਿਲਕੁਲ
ਔਰ ਇੰਨਾ ਲੰਬਾ ਸਮਾਂ ਆਪਣੀ ਜਿਹੜੀ ਹੈਗੀ ਬਾਪ ਦੀ ਵਿਰਾਸਤ ਨੂੰ ਬਰਕਰਾਰ ਰੱਖਣਾ ਛੋਟੀ ਗੱਲ ਨਹੀਂ ਹੁੰਦੀ।
ਬਿਲਕੁਲ
ਔਰ ਇਹ ਸੰਸਕਾਰ ਆਪਦੀ ਔਲਾਦ ਨੂੰ ਇਹੋ ਜਿਹੇ ਦਿੱਤੇ ਕਿ ਉਹਦੇ ਦੋਨੇ ਪਿਓ ਪੁੱਤ ਵੀ ਦਾਦੇ ਵਾਲੀਆਂ ਗੱਲਾਂ ਤੇ ਚੱਲੇ ਹੋਏ।
ਬਿਲਕੁਲ ਬਿਲਕੁਲ।
ਇਹ ਇੱਕ ਮਤਲਬ ਪਲੱਸ ਪੁਆਇੰਟ ਆ ਉਹਦਾ।
ਹੂੰ
ਪਰ ਇਹਦੇ 'ਚ ਇਹ ਵੀ ਆਪਾਂ ਬਾਦਲ ਪਰਿਵਾਰ ਨੂੰ ਵੀ ਘਟਾ ਕੇ ਨਹੀਂ ਦੇਖ ਸਕਦੇ।
ਹਾਂ
ਸਿਆਸਤ ਦੇ ਲਿਹਾਜ਼ ਨਾਲ ਦੇਖੀਏ ਤਾਂ ਉਹਨਾਂ ਦੇ ਕੋਲ ਸਾਧਨ ਬੜੇ ਹੈ।
ਹੂੰ
ਗੁਰਮੀਤ ਸਿੰਘ ਕੋਲੇ ਉਹ ਸਾਧਨ ਹੈ ਨਹੀਂ।
ਹੂੰ
ਜਿਹੜੀ ਪਾਰਟੀ ਦੇ ਵਿੱਚ ਉਹ ਰਲਿਆ ਵਾ, ਵਜ਼ੀਰ ਉਹਦੇ 'ਚ ਭਾਵੇਂ ਜ਼ਰੂਰ ਹੈ, ਲੇਕਿਨ ਵਜ਼ੀਰਾਂ ਕੋਲ ਕਿੰਨੀਆਂ ਕੁ ਤਾਕਤ ਹੈ, ਕਿੰਨੀ ਕੁ ਲੁੱਟਮਾਰ ਹੁੰਦੀ ਹੈ।
ਹੂੰ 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 ਹੂੰ
ਲੁੱਟਮਾਰ ਤਾਂ ਖੈਰ ਉਹ ਕਰ, ਜੇ ਉਹਨੂੰ ਮੌਕਾ ਮਿਲ ਜੇ ਤਾਂ ਵੀ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਬੰਦੇ ਦੇ ਸੰਸਕਾਰ ਹੋਣੇ, ਯਾਰ ਮੇਰੀ ਤਾਂ ਤਮੰਨਾ ਹੀ ਇਹੋ ਸੀ, ਮੈਂ ਤਾਂ ਗੁਰੂ ਮਹਾਰਾਜ ਦਾ ਸ਼ੁਕਰਗੁਜ਼ਾਰ ਹਾਂ ਯਾਰ ਵੀ ਮੈਨੂੰ ਇਹ ਰੁਤਬਾ ਹਾਸਲ ਹੋ ਗਿਆ ਕਿ ਮੈਂ ਬਾਦਲ ਸਾਹਿਬ ਨੂੰ ਹਰਾਤਾ, ਮੈਂ ਕਦੇ ਸੋਚ ਵੀ ਨਹੀਂ ਸਕਦਾ ਸੀ।
ਹੂੰ ਬਿਲਕੁਲ। ਹੂੰ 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 ਹੂੰ
ਇਹ ਵੱਖਰੀ ਗੱਲ ਇੱਕ ਹੈਗੀ ਹੈ, ਪਰ ਮੁਕਾਬਲਾ ਦੋਨਾਂ 'ਚ ਅਜੇ ਨਹੀਂ ਆਪਾਂ ਕਹਿ ਸਕਦੇ ਹੋਣਾ, ਸ਼ਾਇਦ ਕੋਈ ਹੋਰ ਧਿਰ ਆ ਜੇ ਉਹਦੇ 'ਚ ਵੀ ਹੋ ਜੇ।
ਹੂੰ ਹੂੰ
ਨਾਲ ਵੈਸੇ ਵੀ ਇਹ ਪ੍ਰੈਡਿਕਸ਼ਨ ਕਰਨੀ ਠੀਕ ਨਹੀਂ ਹੁੰਦੀ।
ਹੂੰ ਪਰ ਇੱਕ ਹੋਰ ਵੀ ਆ, ਜੇ ਜਿਵੇਂ ਬਠਿੰਡਾ ਤਾਂ ਮੈਨੂੰ ਲੱਗਦਾ ਬਾਦਲ ਪਰਿਵਾਰ ਜਿੰਨਾ ਜ਼ੋਰ ਬਠਿੰਡੇ ਤੇ ਲਾ ਸਕਦਾ ਸ਼ਾਇਦ ਹੋਰ ਸੀਟ ਤੇ ਨਾ ਲਾਵੇ, ਕਿਉਂਕਿ ਆਪਦਾ ਘਰ ਆ, ਜੇ ਘਰ ਨੂੰ ਹਾਰਦੇ ਆ ਤਾਂ ਸਭ ਤੋਂ ਵੱਡਾ ਨੁਕਸਾਨ ਬਾਦਲ ਪਰਿਵਾਰ ਨੂੰ ਹੋਊਗਾ।
ਇਹ ਬਾਦਲ ਪਰਿਵਾਰ ਦੀ ਹੋਂਦ ਦੀ ਲੜਾਈ ਹੋ ਰਾਜਨੀਤੀ ਦੇ ਵਿੱਚ, ਕਿ ਰਾਜਨੀਤੀ ਦੇ ਵਿੱਚ ਉਹਨਾਂ ਦੀ ਹੋਂਦ ਹਸਤੀ ਕੀ ਹੈ।
ਹੂੰ ਬਿਲਕੁਲ। ਹੂੰ
ਇਸ ਕਰਕੇ ਉਹ ਸਾਰਾ ਜ਼ੋਰ ਲਾਉਣਗੇ, ਬਹੁਤ ਜ਼ਿਆਦਾ ਜ਼ੋਰ ਲਾਉਣਗੇ। ਮੇਰਾ ਖਿਆਲ ਵੀ ਅਕਾਲੀ ਦਲ ਨੇ ਸਾਰੇ ਪੰਜਾਬ 'ਚ ਓਨਾ ਜ਼ੋਰ ਨਹੀਂ ਲੱਗਣਾ ਜਿੰਨਾ ਬਠਿੰਡੇ ਤੇ ਲੱਗਣਾ।
ਹੂੰ
ਇਸ ਕਰਕੇ ਰਿਜ਼ਲਟ ਤਾਂ ਕੁਝ ਵੀ ਆ ਸਕਦਾ ਹੈ, ਪਰ ਇਹ ਨਹੀਂ ਕਹਿ ਸਕਦੇ ਆਪਾਂ ਵੀ ਕੈਂਡੀਡੇਟ ਦੋਨਾਂ ਤਰ੍ਹਾਂ ਦੇ ਹੈਗੇ। ਜੇ ਗੁਰਮੀਤ ਸਿੰਘ ਖੁੱਡੀਆਂ ਨੂੰ ਚੁਣਿਆ ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਦੇਖ ਕੇ ਚੁਣਿਆ ਕਿ ਕੱਲ੍ਹ ਨੂੰ ਬਾਈ ਇਲੈਕਸ਼ਨ ਆਉਣੀ ਹੈ, ਫਿਰ ਕੋਈ ਬਾਈ ਇਲੈਕਸ਼ਨ ਵਾਲਾ ਵੀ ਗੱਲ 'ਚ ਜਿਹੜਾ ਹੈਗਾ ਫਾਹਾ ਪਊਗਾ।
ਬਿਲਕੁਲ ਬਿਲਕੁਲ।
ਉਹ ਅੱਜ ਤਾਂ ਪਾਰਲੀਮੈਂਟ ਆ, 9 ਸੀਟਾਂ ਤੇ ਲੜਾਈ ਲੜਨੀ, ਕੱਲ੍ਹ ਨੂੰ ਇਕੱਲੀ ਲੜਾਈ ਲੜਨੀ। ਟੋਟਲ ਦਾ ਟੋਟਲ ਜਿਹੜਾ ਹੈਗਾ ਅਕਾਲੀ ਦਲ ਬਠਿੰਡੇ ਦਾ ਨਹੀਂ ਪੰਜਾਬ ਦਾ ਬੈਠੂ ਉੱਥੇ ਆ ਕੇ।
ਹਾਂ ਬਿਲਕੁਲ ਬਿਲਕੁਲ।
ਜੇ ਉਹ ਇਹ ਰਿਸਕ ਲੈ ਰਹੇ ਹੈ ਤਾਂ ਹੀ ਲੈ ਰਹੇ ਹੈ ਵੀ ਉਹਨਾਂ ਕੋਲ ਹੋਰ ਹੈ ਹੀ ਕੁਛ ਨਹੀਂ।
ਹੂੰ
ਆਮ ਆਦਮੀ ਪਾਰਟੀ ਕੋਲ ਤਾਂ ਇਕੱਲਾ ਗੁਰਮੀਤ ਸਿੰਘ ਖੁੱਡੀਆਂ ਹੈ।
ਬਿਲਕੁਲ।
ਉਹ ਜਿਵੇਂ ਕਹਿੰਦੇ ਨੇ ਆਪਣੇ ਚਾਹੇ ਨਿਉਂਦਾ ਪਾ ਲਓ ਤੇ ਚਾਹੇ ਸਲਾਮੀ ਪਾ ਲਓ, ਉਹ ਪਹਿਲਾਂ ਉਹਨੂੰ ਨਿਉਂਦਾ ਪਾਇਆ ਸੀ, ਹੁਣ ਸਲਾਮੀ 'ਚ ਲੈ ਆਏ, ਠੀਕ ਹੈ ਨਾ।
ਹਾਂ ਬਿਲਕੁਲ।
ਹਾਂ, ਧੰਨਵਾਦ ਜੀ, ਸ਼ੁਕਰੀਆ।
ਸੋ ਸਮਾਂ ਤਾਂ ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣੀ ਸੀ। ਗੱਲਬਾਤ ਜਿਹੜਾ ਗੱਠਜੋੜ ਦੀ ਇਨਕਾਰ ਦੋਹਾਂ ਪਾਸਿਓਂ ਹੈ ਉਸ ਦੇ ਉੱਪਰ ਕੀਤੀ ਹੈ। ਵੱਡੀ ਗੱਲਬਾਤ ਪੰਜਾਬ ਦੀ ਹੌਟ ਸੀਟ ਕਹੀ ਜਾਣ ਵਾਲੀ ਬਠਿੰਡਾ ਸੀਟ ਦੇ ਉੱਪਰ ਗੱਲਬਾਤ ਕੀਤੀ ਆ। ਉਮੀਦ ਆ ਗੱਲਬਾਤ ਪਸੰਦ ਆਈ ਹੋਵੇਗੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।